ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya Mal jain ਵੱਲੋਂ। ਲੋ ਜੀ, ਸਟਾਕ ਲੈ ਕੇ ਆਇਆ ਤੁਹਾਡੇ ਲਈ ਦੋ ਹਜ਼ਾਰ, ਬਾਈ ਸੌ, ਚੌਵੀ ਸੌ, ਪੱਚੀ ਸੌ ਦੀ ਰੇਂਜ ਦੇ ਵਿੱਚ। ਲੌਂਗ ਵੀਡੀਓ ਇਸ ਕਰਕੇ ਲੈ ਕੇ ਆਇਆ ਕਿਉਂਕਿ ਕਾਫੀ ਕਸਟਮਰ ਦੇ ਮੈਸੇਜ ਆਉਂਦੇ ਸੀਗੇ ਸਾਨੂੰ ਕਿ ਭਾਜੀ ਸਾਨੂੰ ਰੀਜ਼ਨੇਬਲ ਪ੍ਰਾਈਸ ਵਿੱਚ ਆਰਟੀਕਲ ਚਾਹੀਦੇ ਆ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ। ਸੋ ਬੜੇ ਪਿਆਰੇ ਪਿਆਰੇ ਡਿਜ਼ਾਈਨ ਆਏ ਹੋਏ ਆ। ਮੈਂ ਤੁਹਾਨੂੰ ਪਹਿਲਾ ਡਿਜ਼ਾਈਨ ਓਪਨ ਕਰ ਓਪਨ ਕਰਕੇ ਦਿਖਾਉਣ ਲੱਗਿਆ। ਸੋ ਸਾਰੇ ਡਿਜ਼ਾਈਨ ਮੈਂ ਤੁਹਾਨੂੰ ਓਪਨ ਕਰਕੇ ਦਿਖਾਵਾਂਗਾ, ਪ੍ਰਾਈਸ ਵਿਦ ਮੈਂਸ਼ਨ ਕਰਕੇ ਜਾਵਾਂਗਾ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਭ ਨੂੰ ਬੇਨਤੀ ਹੈ। ਇੱਕ ਆਰਟੀਕਲ ਆ ਹੈ ਜੀ, ਬੜਾ ਸੋਹਣਾ ਆਰਟੀਕਲ ਹੈ, ਫਰੰਟ ਹੈਵੀ ਬਣਿਆ ਹੋਇਆ ਹੈ। ਸੋ ਛੜੀਆਂ ਬਣੀਆਂ ਹੋਈਆਂ, ਛੜੀਆਂ ਦਾ ਡਿਜ਼ਾਈਨ ਹੈ ਇਹ, ਪ੍ਰੋਪਰ ਬਾਜੂ ਤੇ ਕੰਮ ਹੈ। ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਹੈ ਜੀ ਔਰ ਪਿਓਰ ਸਿਲਕ ਦੀ ਬਾਟਮ ਹੈ। ਬਾਟਮ ਤੇ ਆ ਰਿਹਾ ਜੀ ਵਰਕ, ਸਾਰਾ ਜਰੀ ਵਰਕ ਦਾ ਕੰਮ ਹੈ। ਸੋ ਬਹੁਤ ਸੋਹਣਾ ਆਰਟੀਕਲ ਹੈ। ਇਸ ਦਾ ਆ ਰਿਹਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਸੋ ਆ ਦੁਪੱਟਾ ਆ ਰਿਹਾ ਪਿਓਰ ਔਰਗੈਂਜ਼ਾ ਦਾ। ਸੋ ਇਸ ਦਾ ਪ੍ਰਾਈਸ ਵੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਹੈ। ਸੋ ਇਸ ਦੇ ਸ਼ੇਡ ਦਿਖਾਣਾ ਤੁਹਾਨੂੰ, ਸ਼ੇਡ ਬੜੇ ਪਿਆਰੇ ਆ। ਇਸ 'ਚ ਇੱਕ ਸ਼ੇਡ ਆ ਰਿਹਾ ਜੀ ਮਹਿੰਦੀ ਗ੍ਰੀਨ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਆ ਆਏਗਾ ਗ੍ਰੀਨ ਸ਼ੇਡ ਜੀ। ਇੱਕ ਆਏਗਾ ਇਸ ਦੇ ਵਿੱਚ ਬਲੈਕ ਸ਼ੇਡ ਜੀ। ਕਲਰ ਦੇਖੋ ਕਿੰਨੇ ਪਿਆਰੇ ਆ। ਇੱਕ ਬਲੈਕ ਸ਼ੇਡ ਆ ਗਿਆ, ਇੱਕ ਆ ਗਿਆ ਕਰੀਮ ਕਲਰ ਤੇ ਇੱਕ ਆ ਗਿਆ ਜੀ ਮੋਰ ਪੰਖੀ ਫਰੋਜ਼ੀ ਟਾਈਪ ਕਲਰ ਜੀ। ਸੋ ਇੱਕ, ਦੋ, ਤਿੰਨ, ਚਾਰ, ਪੰਜ ਰੰਗ ਆ ਗਏ ਜੀ। ਕੋਈ ਵੀ ਕਲਰ ਤੁਸੀਂ ਆਰਡਰ ਕਰਨਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ, ਉਸ ਨੰਬਰ ਤੇ ਤੁਸੀਂ WhatsApp ਤੇ D M ਕਰ ਦੇਣਾ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਚੌਵੀ ਸੌ ਰੁਪਏ, ਚੌਵੀ ਸੌ। ਸੋ ਕੋਈ ਵੀ ਆਰਟੀਕਲ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਓ, ਮੈਂ ਵਿਦ ਪ੍ਰਾਈਸ ਮੈਂਸ਼ਨ ਕਰਕੇ ਜਾਵਾਂਗਾ। ਚੌਵੀ ਸੌ ਦੀ ਰੇਂਜ ਦੇ ਵਿੱਚ ਆਰਟੀਕਲ ਹੈ। ਸੋ ਇੱਕ ਡਿਜ਼ਾਈਨ ਮੈਂ ਲੈ ਕੇ ਆਇਆ ਜੀ, ਬੜਾ ਸ਼ਾਨਦਾਰ। ਸਾਰੇ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਊਂਗਾ, ਬਸ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇੱਕ ਆਰਟੀਕਲ ਆ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ ਹੈ। ਫਰੰਟ ਬਣਾ ਹੋਇਆ, ਬਹੁਤ ਸ਼ਾਨਦਾਰ ਫਰੰਟ ਬਣਾ ਹੋਇਆ। ਸੋ ਪੂਰਾ ਫਰੰਟ ਹੈ, ਪਿਓਰ ਮੋਡਾਲ ਦੀ ਬਾਟਮ ਹੈ ਤੇ ਨਾਲ ਦੁਪੱਟਾ ਬਹੁਤ ਸ਼ਾਨਦਾਰ ਹੈ। ਸੋ ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਹੈ, ਸ਼ਾਇਦ ਲਾਈਨਿੰਗ ਦਾ ਸਟੱਫ ਨਾਲ ਹੀ ਹੈ ਇਸ ਦੇ। ਹਾਂਜੀ, ਸੋ ਨਾਲ ਇਸ ਦੇ ਸ਼ੇਡ ਜਿਹੜੇ ਲੈ ਕੇ ਆਇਆ ਮੈਂ, ਬੜੇ ਪਿਆਰੇ ਸ਼ੇਡ ਲੈ ਕੇ ਆਇਆ। ਇੱਕ ਸ਼ੇਡ ਆ ਰਿਹਾ ਜੀ ਗਾਜਰੀ ਨਾਲ, ਗਾਜਰੀ ਪੀਚ ਜਿਹਾ ਕਲਰ, ਬੜਾ ਪਿਆਰਾ। ਸੋ ਉਸ ਦੇ ਨਾਲ ਆ ਰਿਹਾ ਜੀ ਕੰਬੀਨੇਸ਼ਨ ਵਾਈਨ ਦਾ ਤੇ ਇੱਕ ਆ ਰਿਹਾ ਜੀ ਨਵਾਂ ਸਕਾਈ ਜਿਹਾ ਕਲਰ ਹੈ, ਸੀ ਗ੍ਰੀਨ ਟਾਈਪ, ਉਸ ਦੇ ਨਾਲ ਕੰਬੀਨੇਸ਼ਨ ਆ ਰਿਹਾ ਜੀ ਪੀਕੌਕ ਕਲਰ ਦਾ। ਕਲਰ ਕੰਬੀਨੇਸ਼ਨ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਸੀ ਗ੍ਰੀਨ ਪਿਸਤਾ ਕਲਰ, ਇਸ ਦੇ ਨਾਲ ਕੰਬੀਨੇਸ਼ਨ ਆ ਰਿਹਾ ਜੀ ਬੜਾ ਪਿਆਰਾ ਰਾਮਾ ਗ੍ਰੀਨ ਟਾਈਪ ਮੋਰਪੰਖੀ ਕਲਰ ਦਾ ਕੰਬੀਨੇਸ਼ਨ। ਸੋ ਪ੍ਰਾਈਸ ਔਰ ਆਈਟਮ ਬਹੁਤ ਪਿਆਰੀ ਹੈ ਪ੍ਰਾਈਸ ਦੇ ਅਕੋਰਡਿੰਗ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਵੀਹ ਪੰਜਾਹ ਪੰਜਾਹ, ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਸੋ ਕੋਈ ਵੀ ਕਲਰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ। ਬੜਾ ਪਿਆਰਾ ਆਰਟੀਕਲ ਹੈ, ਪਾਰਟੀ ਵੇਅਰ ਕਨਸੈਪਟ ਹੈ, ਫਰੰਟ ਹੈਵੀ ਬਣਿਆ ਹੋਇਆ, ਸੋ ਵਿਦ ਲਾਈਨਿੰਗ ਹੈ, ਨਾਲ ਕੰਬੀਨੇਸ਼ਨ ਦੁਪੱਟਾ ਹੈ, ਵਿਸਕੋਸ ਔਰਗੈਂਜ਼ਾ ਫੈਬਰਿਕ ਹੈ। ਸੋ ਨਵਾਂ ਜਿਹਾ ਹੀ ਫੈਬਰਿਕ ਹੈ ਵੈਸੇ, ਸ਼ਾਸ਼ਾ ਸਿਲਕ ਟਾਈਪ ਫੈਬਰਿਕ ਹੈ, ਬਹੁਤ ਪਿਆਰਾ ਫੈਬਰਿਕ ਹੈ। ਸੋ ਨੈਕਸਟ ਡਿਜ਼ਾਈਨ ਤੁਹਾਨੂੰ ਤੁਹਾਨੂੰ ਦਿਖਾਉਣਾ ਮੈਂ, ਬੜਾ ਪਿਆਰਾ ਡਿਜ਼ਾਈਨ ਆਇਆ ਹੋਇਆ ਇੱਕ ਆਹ ਵਾਲਾ।
ਸੋ ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਆਹ ਵੀ ਡਿਜ਼ਾਈਨ ਬਹੁਤ ਪਿਆਰਾ। ਸੋ ਆਹ ਬਣਿਆ ਹੋਇਆ ਇਸ ਦਾ ਬਾਰਡਰ ਲੁੱਕ। ਬਾਰਡਰ ਲੁੱਕ ਦੇਖੋ ਕਿੰਨਾ ਸ਼ਾਨਦਾਰ ਹੈ, ਉੱਪਰ ਤੱਕ ਫਰੰਟ ਪੂਰਾ ਹੈਵੀ ਬਣਿਆ ਹੋਇਆ ਹੈ। ਸੋ ਪਿਓਰ ਸਿਲਕ ਦੀ ਬਾਟਮ ਹੈ ਤੇ ਨਾਲ ਚਨੂਨ ਦਾ ਦੁਪੱਟਾ ਜੀ। ਫਰੰਟ ਦਿਖਾ ਦਿਓ, ਬਾਟਮ ਦੇ ਵੀ ਵਰਕ ਹੈ ਜੀ ਇਸਦੇ, ਬਾਟਮ ਵੀ ਬਹੁਤ ਸੋਹਣੀ ਬਣੀ ਆ। ਫਰੰਟ ਆ ਰਿਹਾ, ਉਸ ਤੋਂ ਬਾਅਦ ਆ ਸਲਵਾਰ ਦੇ ਪੌਂਚੇ ਤੇ ਕਢਾਈ ਹੈ ਜੀ, ਆ ਬਾਟਮ ਤੇ ਵਰਕ ਆ ਜਾਏਗਾ। ਸੋ ਇਸ ਦਾ ਆ ਦੁਪੱਟਾ ਆ ਜਾਏਗਾ ਜੀ, ਚਨੂਨ ਦਾ ਦੁਪੱਟਾ। ਸੋ ਆ ਆ ਰਿਹਾ ਇਸ ਦਾ ਦੁਪੱਟਾ ਜੀ। ਸੋ ਇਸ ਦੇ ਸ਼ੇਡ ਆ ਰਹੇ ਬੜੇ ਪਿਆਰੇ। ਇੱਕ ਆ ਰਿਹਾ ਇਸ ਦੇ ਵਿੱਚ ਗ੍ਰੀਨ ਸ਼ੇਡ, ਆ ਵੀ ਸ਼ੇਡ ਬੜਾ ਪਿਆਰਾ ਹੈ। ਸੋ ਕੋਈ ਵੀ ਕਲਰ ਆਪਦਾ ਬੁੱਕ ਕਰਾ ਲਿਓ ਫਟਾਫਟ, ਕਿਉਂਕਿ ਵੈਰਾਈਟੀ ਆਂਦੀ ਹੈ ਤੇ ਨਾਲ ਦੀ ਸੇਲ ਹੋ ਜਾਂਦੀ ਹੈ ਜੀ, ਇਸ ਕਰਕੇ ਲੌਂਗ ਵੀਡੀਓ ਬਣਾਉਣ ਲੱਗੇ ਆ। ਇੱਕ ਨਵਾਂ ਸ਼ੇਡ ਹੈ ਇਸ 'ਚ chocolate colour, mouse type colour. ਇੱਕ ਡਿਜ਼ਾਈਨ ਇਸ ਦੇ ਵਿੱਚ ਡਿਫਰੈਂਟ ਆਏਗਾ ਥੋੜਾ ਜਿਹਾ ਆ ਵਾਲਾ। ਚੀਜ਼ ਸੇਮ ਹੈ, ਫੈਬਰਿਕ ਸੇਮ ਹੈ, ਹਲਕੀ ਹਲਕੀ ਲਾਈਨਿੰਗ ਬਣੀ ਹੋਈ ਹੈ ਜੀ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ। ਸੋ ਆਹ ਬਾਟਮ ਹੈ, ਸੋ ਆਹ ਦੁਪੱਟਾ ਜੀ, ਆਹ ਦੇਖੋ ਚਨੂਨ ਦਾ ਦੁਪੱਟਾ ਹੈ, ਦੁਪੱਟੇ ਬੂਟੀਆਂ ਬਣੀਆਂ ਹੋਈਆਂ ਨੇ। ਸੋ ਇੱਕ ਇਸ ਤੇ ਡਿਜ਼ਾਈਨ ਆਏਗਾ ਜੀ ਸੋਲੋ ਆ ਵਾਲਾ, ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ। ਸੋ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਆਪਣਾ ਬੁੱਕ ਕਰਾ ਲਿਓ। ਡਿਜ਼ਾਈਨ ਤੁਹਾਡੇ ਲਈ ਸਾਰੇ ਟੌਪ ਕਲਾਸ ਲੈ ਕੇ ਆਇਆ ਮੈਂ। ਸੋ ਇੱਕ ਤੋਂ ਇੱਕ ਡਿਜ਼ਾਈਨ ਲੈ ਕੇ ਆਇਆ। ਆਹ ਦੁਪੱਟਾ ਜੀ ਇਸ ਦੇ ਨਾਲ, ਦੁਪੱਟਾ ਦਿਖਾ ਦਿਓ, ਦੁਪੱਟਾ ਦੇਖੋ ਕਿੰਨਾ ਸੋਹਣਾ ਜੀ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਚੌਵੀ ਸੌ ਪੰਜਾਹ ਰੁਪਏ। ਸੋ ਕੋਈ ਵੀ ਰੰਗ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਸੋ ਬਹੁਤ ਪਿਆਰਾ ਆਰਟੀਕਲ ਹੈ। ਸੋ ਸਾਰੇ ਆਰਟੀਕਲ ਸੋਹਣੇ ਆ ਜਿਹੜੇ ਮੈਂ ਲੈ ਕੇ ਆਇਆ ਤੁਹਾਡੇ ਲਈ। ਮਹਿੰਦੀ ਕਲਰ ਵੀ ਅੱਛਾ ਹੈ, ਆ ਨਵਾਂ ਸਕਾਈ ਬਲੂ ਟਾਈਪ ਕਲਰ ਹੈ ਜੀ, ਫਰੋਜ਼ੀ ਟਾਈਪ। ਸੋ ਇੱਕ ਆਰਟੀਕਲ ਲੈ ਕੇ ਆਇਆ ਜੀ ਮੈਂ ਤੁਹਾਡੇ ਲਈ ਆਹ ਵਾਲਾ ਆਰਟੀਕਲ ਵੀ ਬੜਾ ਪਿਆਰਾ ਹੈ। ਇਹਦੇ ਸ਼ੇਪ ਨੇੜੇ ਕਿੱਥੇ ਨੇ ਹੈ। ਸੋ ਆਹ ਫਰੰਟ ਹੈ ਜੀ, ਹੈ ਨੈਕ ਬਹੁਤ ਸੋਹਣਾ। ਆ ਆਏਗਾ ਫਰੰਟ। ਇੱਕ ਮਿੰਟ, ਇਹਦਾ ਸ਼ੇਡ ਆ ਪੈਣ ਉਰੀ ਪੈਣ, ਫਰੋਜੀ ਕਲਰ ਹੈ ਜਿਹੜਾ ਮੈਂ ਓਪਨ ਕਰ ਰਿਹਾ। ਨੈਕ ਤੋਂ ਲੈ ਕੇ ਬਾਰਡਰ ਲਾਈਨ ਤੱਕ ਬਹੁਤ ਪਿਆਰਾ ਕੰਮ ਹੋਇਆ ਹੋਇਆ। ਸੋ ਇਸ ਦੀ ਬਾਟਮ ਤੇ ਵਰਕ ਹੈ ਜੀ। ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਆਰਟੀਕਲ ਹੈ। ਔਰ ਆਹ ਦੁਪੱਟਾ ਜੀ ਇਹਦੇ ਨਾਲ। ਸੋ ਰੇਂਜ ਇਸ ਦੀ ਆ ਰਹੀ ਹੈ ਜੀ, ਇਕਨੋਮਿਕਲ ਪ੍ਰਾਈਸ ਆਏਗਾ ਜੀ। ਪਹਿਲਾਂ ਇਹ ਕੋਸਟਲੀ ਵੇਚਿਆ ਸੀ ਆਰਟੀਕਲ, ਕਿਉਂਕਿ ਪਹਿਲਾਂ ਦੋ ਤਿੰਨ ਸੌ ਰੁਪਏ ਮਹਿੰਗਾ ਆਇਆ ਸੀ। ਇਹਦੇ ਸ਼ੇਡ ਬੜੇ ਪਿਆਰੇ ਆ। ਇਸ ਦੇ ਸ਼ੇਡ ਹੈਗਾ ਜੀ, ਦੇਖੋ ਇਹ ਹੈਗਾ ਮਜ਼ੰਟਾ ਸ਼ੇਡ, ਯਾਨੀ ਕਿ ਜਿਵੇਂ ਹੁਣ ਇਹਦੇ ਨਾਲ ਮਜ਼ੰਟਾ ਦੁਪੱਟਾ ਆ ਗਿਆ, ਹੁਣ ਇਹਦੇ ਨਾਲ ਫਰੋਜ਼ੀ ਦੁਪੱਟਾ ਆ ਜਾਏਗਾ, ਇਹਦਾ ਆਪੋਜ਼ਿਟ ਹੋ ਜਾਏਗਾ। ਠੀਕ ਹੈ ਜੀ। ਇੱਕ ਸ਼ੇਡ ਆਏਗਾ ਜੀ ਇਸ ਦੇ ਵਿੱਚ ਔਰੇਂਜ ਸ਼ੇਡ। ਔਰੇਂਜ ਨਾਲ ਜਿਹੜਾ ਕੰਬੀਨੇਸ਼ਨ ਬੜਾ ਪਿਆਰਾ ਬਣਿਆ ਹੋਇਆ ਹੈ, ਗ੍ਰੀਨ ਟਾਈਪ ਨਾਲ ਕੰਬੀਨੇਸ਼ਨ ਬਣਿਆ ਹੋਇਆ ਹੈ। ਜਿਹੜਾ ਗ੍ਰੀਨ ਹੈ ਉਹਦੇ ਨਾਲ ਇਹਦਾ ਆਪੋਜ਼ਿਟ ਆ ਜਾਏਗਾ ਔਰੇਂਜ। ਸੋ ਕੋਈ ਵੀ ਕਲਰ ਆਪਦਾ ਬੁੱਕ ਕਰਾ ਲਿਓ। ਕਲਰ ਮੈਂ ਤੁਹਾਨੂੰ ਸਾਰੇ ਦਿਖਾ ਰਿਹਾ, ਸੋ ਕਲਰ ਸਾਰੇ ਪਿਆਰੇ ਆ। ਸੋ ਇਸ ਦਾ ਪ੍ਰਾਈਸ ਜਿਹੜਾ ਪੈਣਾ ਤੁਹਾਨੂੰ ਦੋ ਹਜ਼ਾਰ ਪੰਜਾਹ ਰੁਪਏ ਇਸ ਦਾ ਰੇਟ ਰਹੇਗਾ, ਸਿਰਫ ਦੋ ਹਜ਼ਾਰ ਪੰਜਾਹ ਰੁਪਏ। ਆਰਟੀਕਲ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ। ਸੂਟ ਪਾਇਆ ਲੁੱਕ ਵਾਈਜ਼ ਚਾਰ ਹਜ਼ਾਰ ਤੋਂ ਘੱਟ ਨਹੀਂ ਲੱਗੇਗਾ, ਮੇਰੀ ਗਾਰੰਟੀ ਹੈ ਇਸ ਗੱਲ ਦੀ। ਸੋ ਬਹੁਤ ਪਿਆਰਾ ਆਰਟੀਕਲ ਹੈ। ਸੋ ਕੋਈ ਵੀ ਕਲਰ ਆਪਾਂ ਨੂੰ ਚਾਹੀਦਾ ਹੋਇਆ ਤਾਂ ਉਹ ਸਕਰੀਨਸ਼ਾਟ ਲੈ ਲਿਓ। ਸੋ ਬੜੇ ਪਿਆਰੇ ਕਲਰ ਨੇ, ਮਜ਼ੰਟਾ, ਔਰੇਂਜ, ਗ੍ਰੀਨ ਔਰ ਫਰੋਜ਼ੀ, ਸਾਰੇ ਕਲਰ ਪਿਆਰੇ ਨੇ। ਲੋ ਜੀ, ਨੈਕਸਟ ਨੈਕਸਟ ਆਰਟੀਕਲ ਦਿਖਾਉਣ ਲੱਗਿਆ ਜੀ ਤੁਹਾਨੂੰ ਮੈਂ ਬੜਾ ਪਿਆਰਾ ਆਹ ਵਾਲਾ ਆਰਟੀਕਲ ਦਿਖਾਉਣ ਲੱਗਿਆ। ਬਹੁਤ ਸੋਹਣਾ ਆਰਟੀਕਲ ਹੈ ਜੀ। ਵੀ ਸ਼ੇਪ ਨੈਕ ਦਾ ਆਰਟੀਕਲ ਹੈ, ਪੂਰਾ ਫਰੰਟ ਬਣਿਆ ਹੋਇਆ, ਇਹਦੀਆਂ ਛੜੀਆਂ ਬਣੀਆਂ। ਇਹ ਵਿਦ ਲਾਈਨਿੰਗ ਮਿਲੇਗਾ ਤੁਹਾਨੂੰ, ਲਾਈਨਿੰਗ ਦਾ ਸਟੱਫ ਤੁਹਾਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਪੈਣੀ। ਸਲੀਵਸ ਵਰਕ ਆ ਰਿਹਾ ਜੀ ਔਰ ਆਹ ਦੁਪੱਟਾ ਆ ਰਿਹਾ ਜੀ। ਦੁਪੱਟਾ ਵੀ ਬਹੁਤ ਪਿਆਰਾ, ਬਿਊਟੀਫੁਲ ਦੁਪੱਟਾ। ਆ ਦੇਖੋ, ਆਹ ਦੁਪੱਟਾ ਜੀ ਇਸ ਦੇ ਨਾਲ। ਇੱਕ ਇਸ ਦੇ ਵਿੱਚ ਤੁਹਾਨੂੰ ਸ਼ੇਡ ਦਿਖਾਣਾ, ਆਹ ਵਾਲਾ ਸ਼ੇਡ ਬੜਾ ਪਿਆਰਾ। ਇਹ ਆਏਗਾ ਦਾਲਚੀਨੀ ਗਾਜਰੀ ਟਾਈਪ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ ਜੀ। ਕਲਰ ਬਹੁਤ ਸੋਹਣਾ ਹੈ, ਡਿਫਰੈਂਟ ਜਿਹਾ ਸ਼ੇਡ ਹੈ, ਯੂਨੀਕ ਸ਼ੇਡ ਹੈ ਜੀ ਬਿਲਕੁਲ। ਆ ਲਓ, ਕਲਰ ਦੇਖੋ ਕਿੰਨਾ ਪਿਆਰਾ, ਐਕਸੀਲੈਂਟ ਸ਼ੇਡ ਹੈ। ਔਰ ਆ ਆ ਰਿਹਾ ਜੀ ਇਸ ਦਾ ਕਲਰ ਗਾਜਰੀ ਸ਼ੇਡ, ਔਰ ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ ਗ੍ਰੀਨ, ਔਰ ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਮਸਟਰਡ ਲੈਮਨ ਜਿਹਾ ਟਾਈਪ ਕਲਰ ਆ। ਆ ਵੀ ਕਲਰ ਸੋਹਣਾ। ਸੋ ਕਲਰ ਕੋਈ ਵੀ ਲੈ ਲਓ, ਤਿੰਨੇ ਕਲਰ ਪਿਆਰੇ ਆ। ਸੋ ਵੀ ਸ਼ੇਪ ਨੈਕ ਬਣਾ ਹੋਇਆ, ਕੰਮ ਬਹੁਤ ਸੋਹਣਾ ਹੋਇਆ ਹੈ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਚੌਵੀ ਸੌ, ਚੌਵੀ ਸੌ ਰੁਪਏ ਪ੍ਰਾਈਸ ਆ ਰਿਹਾ ਜੀ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। ਸੋ ਕੋਈ ਵੀ ਕਲਰ ਆਪਦਾ ਬੁੱਕ ਕਰਾ ਲਓ, ਡਿਜ਼ਾਈਨ ਸਾਰੇ ਸੋਹਣੇ ਆ। ਇੱਕ ਤੁਹਾਡੇ ਲਈ ਮੈਂ ਲੈ ਕੇ ਆਇਆ, ਸ਼ਿਮਰ ਦੇ ਆਰਟੀਕਲ ਵੀ ਆਏ ਆ ਮੇਰੇ ਕੋਲ ਬੜੇ ਸੋਹਣੇ। ਇੱਕ ਆਹ ਡਿਜ਼ਾਈਨ ਪਹਿਲਾਂ ਨਿਗਾਹ ਕਰ ਲਓ, ਆਹ ਡਿਜ਼ਾਈਨ ਬਹੁਤ ਸੋਹਣਾ ਹੈ। ਸੋ ਬਿਊਟੀਫੁਲ ਡਿਜ਼ਾਈਨ ਹੈ। ਮੈਂ ਤੁਹਾਨੂੰ ਹੁਣ ਪ੍ਰੋਪਰ ਓਪਨ ਕਰਕੇ ਦਿਖਾਊਂਗਾ ਪੀਸ ਸਾਰੇ। ਸੋ ਬਸ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਭ ਨੂੰ ਬੇਨਤੀ ਹੈ। ਆਹ ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਜੀ। ਆ ਲਓ, ਆਹ ਹੈਗਾ ਜੀ ਇਸ ਦਾ ਫਰੰਟ। ਫਰੰਟ ਦਿਖਾ ਦਿਓ ਭਾਜੀ, ਕਿੰਨਾ ਸ਼ਾਨਦਾਰ ਬਣਾਇਆ ਹੈ। ਫਰੰਟ ਦੇਖੋ ਉੱਪਰ ਤੱਕ ਕਿੰਨਾ ਸੋਹਣਾ ਬਣਾਇਆ। ਇਸ ਦਾ ਪ੍ਰਾਈਸ ਵੀ ਰੀਜ਼ਨੇਬਲ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਲਾਈਨਿੰਗ ਐਕਸਟਰਾ ਲੈਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਟਾਫਟਾ ਜਿਹੜਾ ਲਾਈਨਿੰਗ ਦਾ ਸਟੱਫ ਹੈ ਸ਼ਰਟ ਦਾ, ਉਹ ਵੀ ਇੰਪੋਰਟਡ ਲੱਗਿਆ ਹੈ। ਪਿਓਰ ਮੋਡਾਲ ਦੀ ਲਾਈਨਿੰਗ ਹੈ, ਮਸਲੀਨ ਦੀ ਪ੍ਰੋਪਰ ਬਾਟਮ ਹੈ, ਪਿਓਰ ਓਰੀਜਨਲ ਮਸਲੀਨ ਦੀ ਬਾਟਮ ਹੈ, ਸੌਫਟ ਕੁਆਲਿਟੀ। ਜੇ ਆਪਾਂ ਇਹੀ ਲਾਈਨਿੰਗ ਲੈਂਦੇ ਹਾਂ, ਸਾਢੇ ਚਾਰ ਸੌ ਰੁਪਏ ਦੀ ਇਕੱਲੀ ਲਾਈਨਿੰਗ ਮਿਲਦੀ ਹੈ ਜੀ। ਸੋ ਆਹ ਦੁਪੱਟਾ ਬਹੁਤ ਸ਼ਾਨਦਾਰ ਹੈ ਇਹਦਾ, ਆਹ ਦੇਖੋ, ਆਹ ਇਸ ਦਾ ਦੁਪੱਟਾ ਆ ਰਿਹਾ ਜੀ। ਸੋ ਸਭ ਨੂੰ ਬੇਨਤੀ ਹੈ ਕਿ ਲਾਈਕ ਕਮੈਂਟ ਜ਼ਰੂਰ ਕਰ ਦਿਓ। ਕੋਈ ਆਰਟੀਕਲ ਅੱਛਾ ਲੱਗਦਾ ਹੋਵੇ ਕਮੈਂਟ ਜ਼ਰੂਰ ਕਰ ਦਿਓ ਪਲੀਜ਼। ਸੋ ਸਾਰੇ ਆਰਟੀਕਲ ਬਹੁਤ ਸੋਹਣੇ ਲੈ ਕੇ ਆਇਆ। ਇਸ ਦੇ ਕਲਰ ਆਪਸ਼ਨ ਚੈੱਕ ਕਰੋ ਕਿੰਨੇ ਪਿਆਰੇ ਆ। ਸੋ ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਲਵੈਂਡਰ ਨਾਲ ਪਰਪਲ ਦਾ ਕੰਬੀਨੇਸ਼ਨ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਬੜਾ ਪਿਆਰਾ ਸਕਾਈ ਨਾਲ ਏਅਰ ਫੋਰਸ ਬਲੂ ਦਾ ਕੰਬੀਨੇਸ਼ਨ। ਇੱਕ ਸ਼ੇਡ ਆ ਰਿਹਾ ਜੀ ਸੀ ਗ੍ਰੀਨ ਨਾਲ ਪੀਕੌਕ ਕਲਰ ਦਾ ਕੰਬੀਨੇਸ਼ਨ। ਕਲਰ ਬਹੁਤ ਸੋਹਣੇ ਆ, ਕੰਬੀਨੇਸ਼ਨ ਬਹੁਤ ਸੋਹਣੇ ਆ, ਬੜੇ ਪਿਆਰੇ ਕੰਬੀਨੇਸ਼ਨ ਆ। ਸੋ ਪ੍ਰਾਈਸ ਇਸ ਦਾ ਆ ਰਿਹਾ ਜੀ ਚੌਵੀ ਸੌ ਪੰਜਾਹ ਰੁਪਏ ਜੀ, ਚੌਵੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸੋ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਲਓ WhatsApp ਤੇ।
ਲੈ ਕਿਹੜੀ ਤੁਹਾਡੇ ਕੋਲ?
ਚੌਵੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਸੋ ਲੋ ਜੀ, ਨੈਕਸਟ ਆਰਟੀਕਲ ਤੁਹਾਨੂੰ ਦਿਖਾਉਣਾ, ਸ਼ਿਮਰ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ। ਦ- ਦੋ ਸ਼ੇਡ ਆਏ ਆ ਇਸ ਦੇ, ਦੋਨੋਂ ਸ਼ੇਡ ਸੋਹਣੇ ਆ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਲਓ। ਘੇਰਾ ਦੇਖੋ ਕਿੰਨਾ ਪਿਆਰਾ ਬਣਾਇਆ, ਸਾਰਾ ਹੈਂਡਵਰਕ ਕਰਿਆ ਹੋਇਆ ਉੱਪਰ। ਦੇਖੋ, ਕੰਮ ਚੈੱਕ ਕਰਾਓ, ਉੱਪਰ ਤੱਕ ਛੜੀਆਂ ਬਣੀਆਂ ਹੋਈਆਂ ਨੇ, ਥ੍ਰੈਡ ਦਾ ਕੰਮ ਹੈ ਇਹ। ਸੋ ਆ ਬਾਟਮ ਹੈ, ਸੋ ਆ ਹੈਗਾ ਦੁਪੱਟਾ ਇਸ ਦਾ, ਆ ਦੁਪੱਟਾ ਇਸ ਦਾ। ਇਸ ਦੇ ਦੋ ਸ਼ੇਡ ਆ, ਮੈਂ ਨਵਾਂ ਜਿਹਾ ਔਰੇਂਜ ਜਾਂ ਪੀਚ ਜਿਹਾ ਕਲਰ ਬੜਾ ਪਿਆਰਾ ਜਿਹੜਾ ਓਪਨ ਕਰਿਆ। ਇਸ ਦਾ ਸੈਕਿੰਡ ਸ਼ੇਡ ਆਏਗਾ ਜੀ ਯੈਲੋ ਮਸਟਰਡ। ਇਹ ਵੀ ਕਲਰ ਸੋਹਣਾ ਹੈ, ਸੋਬਰ ਦਾ ਰੰਗ ਹੈ, ਮਤਲਬ ਜ਼ਿਆਦਾ ਬ੍ਰਾਈਟ ਨਹੀਂ ਹੈਗਾ ਤੇ ਅੱਖਾਂ ਨੂੰ ਚੁੱਭਣ ਵਾਲਾ ਰੰਗ ਨਹੀਂ ਹੈਗਾ। ਕਲਰ ਆ ਵੀ ਸੋਹਣਾ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਪੱਚੀ ਸੌ ਪੰਜਾਹ ਰੁਪਏ, ਪਿਓਰ ਸ਼ਿਮਰ ਦਾ ਆਰਟੀਕਲ ਹੈ ਜੀ, ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਲਿਓ ਜੀ। ਸੋ ਆਰਟੀਕਲ ਸਾਰੇ ਪਿਆਰੇ ਆ ਜਿਹੜੇ ਵੀ ਤੁਹਾਡੇ ਲਈ ਲੈ ਕੇ ਆਇਆ। ਇੱਕ ਆਰਟੀਕਲ ਆ ਬੜਾ ਸੋਹਣਾ ਜੀ, ਤਿੰਨ ਸ਼ੇਡ ਆਏ ਆ ਇਹਦੇ ਵਿੱਚ, ਤਿੰਨੇ ਸ਼ੇਡ ਸੋਹਣੇ ਆ। ਹਲੋ, ਇਹ ਆਰਟੀਕਲ ਅਸੀਂ ਪਹਿਲਾਂ ਵੀ ਵੈਸੇ ਪਾਇਆ ਸੀਗਾ YouTube ਤੇ, ਪਹਿਲਾਂ ਜਦੋਂ ਲੌਂਗ ਵੀਡੀਓ ਅਸੀਂ ਪਾਈ ਸੀਗੀ ਉਦੋਂ ਇਹ ਪਾਇਆ ਸੀਗਾ। ਸੋ ਬੜਾ ਸੋਹਣਾ ਆਰਟੀਕਲ ਹੈ, ਸੋ ਸ਼ਾਨਦਾਰ ਡਿਜ਼ਾਈਨ ਹੈ। ਆਹ ਦੇਖੋ, ਫਰੰਟ ਬਣਿਆ ਹੋਇਆ, ਫਰੰਟ ਸਲੀਵਸ ਵਰਕ, ਨੈਕ ਤੋਂ ਲੈ ਕੇ ਫਰੰਟ ਦੇਖੋ ਕਿੰਨਾ ਪਿਆਰਾ ਨੈਕ ਵੀ ਬਣਿਆ ਹੋਇਆ ਇਸਦਾ। ਸੋ ਬੜਾ ਪਿਆਰਾ ਡਿਜ਼ਾਈਨ ਹੈ। ਮੈਚਿੰਗ ਬਾਟਮ ਹੈ ਜੀ, ਬਾਟਮ ਤੇ ਹਲਕਾ ਫੁਲਕਾ ਵਰਕ ਕਰਿਆ ਹੋਇਆ। ਸੋ ਬਿਊਟੀਫੁਲ ਆਰਟੀਕਲ ਹੈ। ਇੱਕ ਆ ਰਿਹਾ ਜੀ, ਆ ਆ ਰਿਹਾ ਇਸ ਦਾ ਦੁਪੱਟਾ। ਸੋ ਇੱਕ ਆ ਰਿਹਾ ਇਸ ਦੇ ਵਿੱਚ ਸ਼ੇਡ ਜੀ ਰੈੱਡ ਕਲਰ, ਦੇਖੋ ਕਿੰਨਾ ਪਿਆਰਾ, ਸਪੈਸ਼ਲ ਰੈੱਡ ਸ਼ੇਡ ਹੈ। ਇੱਕ ਸ਼ੇਡ ਆ ਰਿਹਾ ਜੀ ਰਾਣੀ ਮਜੰਟਾ, ਗਾਜਰੀ ਟਾਈਪ ਕਲਰ ਹੈ। ਸੋ ਤਿੰਨ ਸ਼ੇਡ ਨੇ। ਪ੍ਰਾਈਸ ਇਸ ਦਾ ਆ ਰਿਹਾ ਜੀ ਚੌਵੀ ਸੌ ਰੁਪਏ ਇਸ ਦਾ ਪ੍ਰਾਈਸ ਆ ਰਿਹਾ ਜੀ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ। ਸੋ ਬਹੁਤ ਸੋਹਣਾ ਆਰਟੀਕਲ ਹੈ, ਚੌਵੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਸੋ ਇੱਕ ਆਰਟੀਕਲ ਲੈ ਕੇ ਆਇਆ ਜੀ ਆਹ ਵਾਲਾ, ਅਚਕਨ ਸਟਾਈਲ ਦੇ ਵਿੱਚ ਬਣਾਇਆ ਹੋਇਆ ਆਰਟੀਕਲ, ਬੜਾ ਸ਼ਾਨਦਾਰ ਆਰਟੀਕਲ ਹੈ। ਦਿਖਾ ਦਿਓ ਭਾਜੀ ਫਰੰਟ ਪ੍ਰੋਪਰ, ਫਰੰਟ ਹੈਵੀ ਹੈ ਜੀ, ਪ੍ਰੋਪਰ ਹੈਵੀ ਸਲੀਵਸ ਵਰਕ ਹੈ, ਫਰੰਟ ਹੈਵੀ ਹੈ, ਪ੍ਰੋਪਰ ਹੈਵੀ ਸਲੀਵਸ ਵਰਕ ਆ ਰਿਹਾ ਜੀ। ਸੋ ਮੈਚਿੰਗ ਬਾਟਮ ਹੈ ਜੀ, ਬਾਟਮ ਤੇ ਵਰਕ ਆ ਰਿਹਾ ਔਰ ਆਹ ਦੁਪੱਟਾ ਆ ਰਿਹਾ ਜੀ ਇਸ ਦੇ ਨਾਲ। ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਜੀ, ਆਹ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਸੋ four side two sorry two side ਦੁਪੱਟੇ ਤੇ ਵਰਕ ਹੋਇਆ ਹੋਇਆ। ਸੋ ਇਸ ਦੇ ਸ਼ੇਡ ਆ ਰਹੇ ਆ ਬੜੇ ਪਿਆਰੇ। ਇੱਕ ਸ਼ੇਡ ਆ ਰਿਹਾ ਯੈਲੋ ਸ਼ੇਡ ਜੀ, ਇੱਕ ਸ਼ੇਡ ਆ ਰਿਹਾ ਮਹਿੰਦੀ ਗ੍ਰੀਨ ਸ਼ੇਡ ਜੀ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਕਲਰ ਸਾਰੇ ਪਿਆਰੇ ਆ। ਇੱਕ ਆ ਰਿਹਾ ਗਾਜਰੀ, ਇਹ ਕਲਰ ਵੀ ਬੜਾ ਪਿਆਰਾ। ਇੱਕ ਆ ਰਿਹਾ ਗਾਜਰੀ ਸ਼ੇਡ ਔਰ ਇੱਕ ਆ ਰਿਹਾ ਰੈੱਡ ਸ਼ੇਡ ਜੀ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਚੌਵੀ ਸੌ ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਸਕਰੀਨਸ਼ਾਟ ਲੈ ਕੇ ਫਟਾਫਟ ਆਪਦੀ ਬੁਕਿੰਗ ਕਰਾ ਲਿਓ। ਸੋ ਬੜਾ ਪਿਆਰਾ ਆਰਟੀਕਲ ਹੈ, ਚੌਵੀ ਸੌ ਰੁਪਏ ਪ੍ਰਾਈਸ ਹੈ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਬੜੇ ਪਿਆਰੇ ਕਲਰ ਨੇ।
ਸੋ ਇੱਕ ਡਿਜ਼ਾਈਨ ਲੈ ਕੇ ਆਇਆ ਮੈਂ ਤੁਹਾਡੇ ਲਈ ਸ਼ਿਮਰ ਦਾ ਆ ਵਾਲਾ ਜੀ। ਇਹ ਥੋੜਾ ਵਧੀਆ ਚ ਆਏਗਾ ਕਿਉਂਕਿ ਹੈਂਡਵਰਕ ਵੀ ਹੈ, ਫੁੱਲ ਪਾਰਟੀ ਵੇਅਰ ਕਨਸੈਪਟ ਹੈ। ਇਹ ਜਿਹੜਾ ਮੈਂ ਸ਼ੇਡ ਓਪਨ ਕੀਤਾ, ਇਹ ਯੈਲੋ ਸ਼ੇਡ ਹੈ, ਪੂਰਾ ਫਰੰਟ ਹੈਵੀ ਹੈ। ਸੋ ਬੜਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਉਸ ਤੋਂ ਬਾਅਦ ਆ ਇਸ ਦਾ ਦੁਪੱਟਾ ਜੀ, ਫਰੰਟ ਤੇ ਹੀ ਕੰਮ ਆਏਗਾ ਜੀ ਇਸ ਦਾ, ਆ ਦੁਪੱਟਾ ਆ ਰਿਹਾ। ਸੋ ਇਸ ਦੇ ਸ਼ੇਡ ਆ ਰਹੇ ਆ ਬੜੇ ਪਿਆਰੇ। ਇਸ ਦੇ ਸ਼ੇਡ ਆ ਰਿਹਾ ਜੀ, ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਗਾਜਰੀ ਮਜੈਂਟਾ ਟਾਈਪ ਕਲਰ ਹੈ, ਬੜਾ ਸੋਹਣਾ। ਇਸ ਦਾ ਦੁਪੱਟਾ ਸ਼ਿਮਰ ਦਾ ਜੀ, ਇਸ ਦਾ ਦੁਪੱਟਾ ਸ਼ਿਮਰ ਦਾ। ਇਹ ਡਿਜ਼ਾਈਨ ਡਿਫਰੈਂਟ ਲੱਗ ਰਿਹਾ ਮੈਨੂੰ। ਹਾਂ, ਇਹ ਡਿਜ਼ਾਈਨ ਡਿਫਰੈਂਟ ਹੈ। ਆ ਲਓ, ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਮਹਿੰਦੀ ਗ੍ਰੀਨ ਤੇ ਇੱਕ ਆ ਰਿਹਾ ਜੀ ਆਹ ਵਾਲਾ ਗਾਜਰੀ ਕਲਰ। ਸੋ ਤਿੰਨ ਰੰਗ ਨੇ, ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਇਸ ਦਾ ਪ੍ਰਾਈਸ ਜਿਹੜਾ ਪੈਣਾ ਤੁਹਾਨੂੰ, ਇਸ ਦਾ ਪ੍ਰਾਈਸ ਪੈਣਾ ਜੀ ਤਿੰਨ ਹਜ਼ਾਰ ਰੁਪਏ। ਤਿੰਨ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਪਏਗਾ। ਸਕਰੀਨਸ਼ਾਟ ਲੈ ਲਓ, ਆਪਣਾ ਆਰਡਰ ਕਰ ਲਓ। ਤਿੰਨ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਸੋ ਇੱਕ ਆ ਸੋਲੋ ਉਦਾਂ ਦਾ ਮਿਲਦਾ ਜੁਲਦਾ ਡਿਜ਼ਾਈਨ ਹੈ, ਇਹ ਥੋੜਾ ਕੋਸਟਲੀ ਹੈ, ਪਿਓਰ ਟਿਸ਼ੂ ਤੇ ਹੈ। ਉਹ ਸ਼ਿਮਰ ਤੇ ਸੀਗਾ, ਪਿਓਰ ਟਿਸ਼ੂ ਤੇ ਹੈ। ਇਹਦਾ ਫਰੰਟ ਪੂਰਾ ਹੈਵੀ ਹੈ। ਸੋ ਇਹ ਮਜੰਟਾ ਕਲਰ ਹੈ, ਸੋਲੋ ਪੀਸ ਆਏਗਾ। ਔਰ ਆ ਇਸ ਦਾ ਦੁਪੱਟਾ ਜੀ, ਫੋਰ ਸਾਈਡ ਪਿਓਰ ਟਿਸ਼ੂ ਦਾ ਹੀ ਦੁਪੱਟਾ ਆਏਗਾ, ਸਾਰਾ ਕਟਵਰਕ ਕਰਿਆ ਹੋਇਆ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ ਪੈਂਤੀ ਸੌ, ਪੈਂਤੀ ਸੌ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ ਜੀ। ਸੋ ਇੱਕ ਡਿਜ਼ਾਈਨ ਲੈ ਕੇ ਆਇਆ ਜੀ ਤੁਹਾਡੇ ਲਈ ਆਹ ਵਾਲਾ। ਆਹ ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਆ ਦੇਖੋ, ਇਹ ਪੀਕੌਕ ਕਲਰ ਹੈ, ਮੋਰਪੰਖੀ ਸ਼ੇਡ ਹੈ, ਥੋੜਾ ਜਿਹਾ ਕਲਰ ਚੇਂਜ ਹੁੰਦਾ ਕਈ ਵਾਰੀ ਵੀਡੀਓ ਦੇ ਵਿੱਚ। ਪ੍ਰੋਪਰ ਮੋਰਪੰਖੀ ਕਲਰ ਹੈ। ਇਹਦਾ ਫਰੰਟ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ। ਆਹ ਫਰੰਟ ਆ ਰਿਹਾ ਜੀ, ਮੈਚਿੰਗ ਬਾਟਮ ਹੈ, ਸਿਲਕ ਦੀ ਬਾਟਮ ਤੇ ਵਰਕ ਆ ਰਿਹਾ। ਔਰ ਆਹ ਦੁਪੱਟਾ ਜੀ ਲਾਈਨਸ ਵਾਲਾ, ਦੁਪੱਟਾ ਬਹੁਤ ਸੋਹਣਾ ਇਹਦਾ। ਆਹ ਦੁਪੱਟਾ ਆ ਰਿਹਾ ਜੀ, ਦੁਪੱਟੇ ਤੇ ਆ ਰਿਹਾ ਜੀ ਵਰਕ। ਆਹ ਦੇਖੋ, ਦੁਪੱਟੇ ਤੇ ਆ ਰਿਹਾ ਵਰਕ। ਸੋ ਇਸ ਦੇ ਸ਼ੇਡ ਜਿਹੜੇ ਤੁਹਾਨੂੰ ਮਿਲਨੇ ਆ, ਇੱਕ ਸ਼ੇਡ ਮਿਲਣਾ ਜੀ ਇਸ ਦੇ ਵਿੱਚ ਨਵਾਂ ਜਿਹਾ ਬਲੂ ਪਰਪਲ ਜਿਹਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ। ਸੋ ਇੱਕ ਸ਼ੇਡ ਇਹਦਾ ਨੈਕ ਦਾ ਡਿਜ਼ਾਈਨ ਸੇਮ ਹੀ ਹੈ, ਠੀਕ ਹੈ, ਸੇਮ ਹੈ। ਇੱਕ ਸ਼ੇਡ ਆ ਰਿਹਾ ਜੀ, ਨਵਾਂ ਸ਼ੇਡ ਹੈ, ਬਲੂ ਪਰਪਲ ਜਿਹਾ ਸ਼ੇਡ ਹੈ, ਡਿਫਰੈਂਟ ਸ਼ੇਡ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਗ੍ਰੀਨ ਸ਼ੇਡ, ਕਲਰ ਦੇਖੋ ਕਿੰਨੇ ਐਕਸੀਲੈਂਟ ਹੈ। ਇੱਕ ਸ਼ੇਡ ਆ ਰਿਹਾ ਜੀ ਨਵਾਂ ਜਿਹਾ ਗਾਜਰੀ ਸ਼ੇਡ। ਇੱਕ ਆ ਰਿਹਾ ਜੀ ਇਸ ਦੇ ਵਿੱਚ ਹੌਟ ਪਿੰਕ ਸ਼ੇਡ। ਸੋ ਇੱਕ ਆ ਰਿਹਾ ਜੀ ਇਸ ਦੇ ਵਿੱਚ ਪਰਪਲ ਸ਼ੇਡ। ਤੁਸੀਂ ਕਲਰ ਕੋਈ ਵੀ ਬਾਈ ਕਰ ਲਓ, ਸਾਰੇ ਕਲਰ ਸੋਹਣੇ ਆ। ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ ਨਵਾਂ ਜਿਹਾ ਮੋਰ ਪੰਖੀ ਜਿਹਾ ਕਲਰ। ਸੋ ਬੜੇ ਪਿਆਰੇ ਕਲਰ ਆ। ਇਸ ਦਾ ਜਿਹੜਾ ਪ੍ਰਾਈਸ ਜਿਹੜਾ ਆ ਰਿਹਾ ਜੀ, ਪ੍ਰਾਈਸ ਇਸ ਦਾ ਆ ਰਿਹਾ ਸਿਰਫ ਤੇ ਸਿਰਫ ਬਾਈ ਸੌ ਪੰਜਾਹ ਰੁਪਏ ਜੀ। ਬਾਈ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਫਟਾਫਟ ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਵੀ ਕੋਈ ਕਲਰ ਪਸੰਦ ਹੈ। ਸੋ ਬੜਾ ਪਿਆਰਾ ਡਿਜ਼ਾਈਨ ਹੈ। ਬਾਟਮ ਤੇ ਵੀ ਵਰਕ ਆ ਰਿਹਾ, ਬਾਟਮ ਤੇ ਦੇਖੋ ਵਰਕ ਕਰਿਆ ਹੋਇਆ। ਬਾਟਮ ਦਿਖਾ ਦਿਓ ਜੀ, ਆ ਦੇਖੋ, ਆ ਬਾਟਮ ਤੇ ਵਰਕ ਹੈ ਜੀ। ਸੋ ਪਾਰਟੀ ਵੇਅਰ ਕਨਸੈਪਟ ਹੈ, ਪਾਰਟੀ ਵੇਅਰ ਆਈਟਮ ਹੈ। ਬਾਈ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ।
ਸੋ ਇੱਕ ਆਰਟੀਕਲ ਆ ਰਿਹਾ ਜੀ ਆਹ ਵਾਲਾ। ਆਹ ਡਿਜ਼ਾਈਨ ਵੀ ਬੜਾ ਪਿਆਰਾ ਹੈ, ਪਰਪਲ ਸ਼ੇਡ ਹੈ, ਕਲਰ ਦਾ ਟ੍ਰੈਂਡ ਬਹੁਤ ਹੈ, ਕਸਟਮਰ ਮੰਗਦੇ ਬਹੁਤ ਆ, ਪਰ ਬਹੁਤ ਰੇਅਰ ਮਿਲਦੇ ਆ ਇਦਾਂ ਦੇ ਕਲਰ। ਇੱਕ ਆ ਰਿਹਾ ਜੀ, ਇਹਦੀ ਬਾਟਮ ਆ ਰਹੀ ਹੈ ਤੇ ਆਪਣਾ ਭੜਕਾ ਰਹੇ ਨੇ, ਫਰੰਟ ਹੈਵੀ, ਬਾਟਮ ਵਰਕ ਔਰ ਆਹ ਦੁਪੱਟਾ ਹੈ। ਦੁਪੱਟੇ ਤੇ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਜੀ। ਆਹ ਦੁਪੱਟਾ ਜੀ ਪਿਓਰ ਔਰਗੈਂਜ਼ਾ ਦੁਪੱਟਾ, ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਹੈ। ਇਸ ਦੇ ਸ਼ੇਡ ਆ ਰਿਹਾ wine shade, red shade, rust orange shade, ਇੱਕ ਆਏਗਾ ਔਰੇਂਜ ਸ਼ੇਡ ਵੀ। ਜੇ ਹੋਰ ਸ਼ੇਡ ਤਾਂ ਨਹੀਂ ਹੈਗਾ ਆ ਗਏ। ਇਸ ਦੇ ਸ਼ੇਡ ਦੇਖੋ ਕਿੰਨੇ ਪਿਆਰੇ ਆ। ਸੋ ਸਾਰੇ ਕਲਰ ਪਿਆਰੇ ਆ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਬਾਈ ਸੌ ਪੰਜਾਹ ਰੁਪਏ। ਸਕਰੀਨਸ਼ਾਟ ਲੈ ਕੇ ਕੋਈ ਵੀ ਕਲਰ ਚਾਹੀਦਾ, ਇੱਕ ਵਾਰੀ ਕਲਰ ਦੁਬਾਰਾ ਨਿਗਾਹ ਕਰਾ ਦਿਓ ਜੀ, ਕਲਰ ਸਾਰੇ ਸੋਹਣੇ ਆ। ਸੋ ਬਾਈ ਸੌ ਪੰਜਾਹ ਪ੍ਰਾਈਸ ਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। ਸੋ ਬੜੇ ਪਿਆਰੇ ਆਰਟੀਕਲ ਲੈ ਕੇ ਆਇਆ ਜੀ। ਲੋ ਜੀ, ਇੱਕ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਲਈ ਆਹ ਵਾਲਾ। ਇਹ ਵੀ ਵਿਸਕੋਸ ਔਰਗੈਂਜ਼ਾ ਦਾ ਆਰਟੀਕਲ ਹੈ ਜੀ। ਇਹਦਾ ਵੀ ਸ਼ੇਪ ਨੈਕ ਬਣਿਆ ਹੋਇਆ, ਨੈਕ ਬਹੁਤ ਸੋਹਣਾ ਇਹਦਾ। V shape neck, front heavy ਘੇਰਾ, ਮੈਚਿੰਗ ਬਾਟਮ ਬਲੈਕ ਕਲਰ ਦਾ। ਇਹ ਬਲੈਕ ਕਲਰ ਜਿਹੜਾ ਮੈਂ ਓਪਨ ਕਰਿਆ ਔਰ ਆ ਆ ਰਿਹਾ ਇਸ ਦਾ ਦੁਪੱਟਾ। ਸੋ ਇਸ ਦੇ ਤੁਹਾਨੂੰ ਸ਼ੇਡ ਮਿਲਨੇ ਆ ਜੀ ਬੜੇ ਪਿਆਰੇ। ਇੱਕ ਆ ਰਿਹਾ ਹੌਟ ਪਿੰਕ ਮਜੰਟਾ ਕਲਰ, ਇੱਕ ਆ ਰਿਹਾ ਜੀ ਵਾਈਨ ਪਰਪਲ ਸ਼ੇਡ। ਸੋ ਕਲਰ ਤਿੰਨੇ ਪਿਆਰੇ ਆ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਬਾਈ ਸੌ ਪੰਜਾਹ ਰੁਪਏ ਪ੍ਰਾਈਸ ਆ ਰਿਹਾ ਜੀ। ਸਕਰੀਨਸ਼ਾਟ ਲੈ ਲਿਓ, ਬਾਈ ਸੌ ਪੰਜਾਹ ਰੁਪਏ। ਸੋ ਇੱਕ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ ਮੈਂ ਆਹ ਵਾਲਾ, ਬੜਾ ਸ਼ਾਨਦਾਰ ਡਿਜ਼ਾਈਨ ਹੈ, ਤੁਹਾਨੂੰ ਮੈਂ ਪ੍ਰੋਪਰ ਓਪਨ ਕਰਕੇ ਦਿਖਾਨਾ। ਸੋ ਇੱਕ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ, ਘੇਰਾ ਬਣਿਆ ਹੋਇਆ ਬੜਾ ਸੋਹਣਾ ਔਰ ਉਸ ਤੋਂ ਬਾਅਦ ਸਲਵਾਰ ਦੇ ਪੌਂਚੇ ਤੇ ਵੀ ਕਢਾਈ ਹੈ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ, ਘੇਰਾ ਬਹੁਤ ਸੋਹਣਾ ਹੈ। ਇਹ ਪਿਓਰ ਟਿਸ਼ੂ ਦੇ ਉੱਤੇ ਆਏਗਾ, ਸ਼ਿਮਰ ਟਿਸ਼ੂ ਦੇ ਉੱਤੇ ਔਰ ਦੁਪੱਟਾ ਫੋਰ ਸਾਈਡਡ ਹੈ। ਇਹਦੇ ਕਲਰ ਬੜੇ ਪਿਆਰੇ ਆ। ਇਹ ਆਏਗਾ ਜੀ ਨਵਾਂ ਜਿਹਾ ਗਾਜਰੀ ਪੀਚ ਟਾਈਪ ਜਿਹਾ ਕਲਰ ਹੈ। ਸੋ ਆ ਦੁਪੱਟਾ ਬਣਿਆ ਹੋਇਆ। ਸੋ ਸ਼ੇਡ ਇਸ ਦੇ ਆ ਰਿਹਾ ਜੀ ਗ੍ਰੀਨ, ਇੱਕ ਸ਼ੇਡ ਆ ਰਿਹਾ ਇਸ 'ਚ ਗ੍ਰੀਨ ਸ਼ੇਡ ਜੀ। ਅੱਛਾ, ਇਹਦਾ ਗਲਾ ਨਹੀਂ ਬਣਿਆ ਹੋਇਆ, ਸੌਰੀ, ਇਹਦਾ ਘੇਰਾ ਬਣਿਆ ਹੋਇਆ। ਸੋ ਇਹ ਡਿਜ਼ਾਈਨ ਡਿਫਰੈਂਟ ਹੈ। ਇਸ ਦੇ ਵਿੱਚ ਜਿਹੜਾ ਇੱਕ ਸ਼ੇਡ ਮਿਲੂਗਾ ਤੁਹਾਨੂੰ, ਉਹ ਮਿਲੂਗਾ ਜੀ ਗ੍ਰੀਨ। ਸੈਕਿੰਡ ਸ਼ੇਡ ਇਸ ਦਾ ਮਿਲੂਗਾ ਗ੍ਰੀਨ। ਸੋ ਇਸ ਦਾ ਪ੍ਰਾਈਸ ਜਿਹੜਾ ਪੈਣਾ ਤੁਹਾਨੂੰ, ਸੋ ਪ੍ਰਾਈਸ ਵੀ ਰੀਜ਼ਨੇਬਲ ਹੈ, ਫੁੱਲ ਪਾਰਟੀ ਵੇਅਰ ਆਈਟਮ ਹੈ। ਕੰਮ ਦੇਖੋ ਕਿੰਨਾ ਸੋਹਣਾ, ਸਾਰਾ ਪੈਚ ਵਰਕ ਦਾ ਕੰਮ ਹੈ। ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਬੱਤੀ ਸੌ ਪੰਜਾਹ ਰੁਪਏ। ਸੋ ਸਕਰੀਨਸ਼ਾਟ ਲੈ ਲਿਓ, ਬੱਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸੋ ਇੱਕ ਆਏਗਾ ਜੀ ਇਸ ਦੇ ਵਿੱਚ ਮਿਲਦਾ ਜੁਲਦਾ ਸਿਮਿਲਰ ਡਿਜ਼ਾਈਨ ਹੈ ਇਹ। ਸੋ ਗ੍ਰੀਨ ਕਲਰ ਦਾ ਸੋਲੋ ਪੀਸ ਹੈ। ਇਸ ਦਾ ਫਰੰਟ ਗਲੇ ਤੇ ਵੀ ਕੰਮ ਕਰਿਆ ਹੋਇਆ, ਸੌਰੀ, ਫਰੰਟ ਹੈਵੀ ਹੈ। ਦੇਖੋ, ਆ ਦੇਖੋ, ਗਲਾ ਟਾਈਪ ਬਣਿਆ ਹੋਇਆ ਇਹਦਾ, ਪੂਰਾ ਫਰੰਟ ਬਣਿਆ ਹੋਇਆ। ਸੋ ਘੇਰਾ ਸ਼ਾਨਦਾਰ ਬਣਿਆ ਹੋਇਆ, ਗ੍ਰੀਨ ਸ਼ੇਡ ਹੈ ਇਹ, ਮੈਚਿੰਗ ਬਾਟਮ ਹੈ। ਇਸ ਦਾ ਦੁਪੱਟਾ ਵੀ ਬਹੁਤ ਪਿਆਰਾ ਹੈ। ਇਹ ਥੋੜਾ ਕੋਸਟਲੀ ਆਏਗਾ। ਇਹਦਾ ਦੁਪੱਟਾ ਆ ਰਿਹਾ ਜੀ ਇਸ ਟਾਈਪ ਦਾ।
ਆਹ ਦੁਪੱਟਾ ਆ ਰਿਹਾ ਜੀ। ਸੋ ਇਸ ਦਾ ਪ੍ਰਾਈਸ ਆਏਗਾ ਜੀ, ਇਹ ਵੀ ਸੇਮ ਪ੍ਰਾਈਸ ਹੀ ਪੈ ਜਾਏਗਾ ਤੁਹਾਨੂੰ। ਹੋਰ ਦੱਸੋ, ਬੱਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਸਕਰੀਨਸ਼ਾਟ ਲੈ ਲਓ। ਲਓ ਜੀ, ਸੋ ਇੱਕ ਡਿਜ਼ਾਈਨ ਲੈ ਕੇ ਆਇਆ ਜੀ ਮੈਂ ਆਹ ਵਾਲਾ ਸ਼ਿਮਰ ਦਾ, ਦੋ ਕਲਰ ਹੈ ਇਹਦੇ ਵਿੱਚ, ਦੋਨੋਂ ਕਲਰ ਸੋਹਣੇ ਆ, ਦੋਨੋਂ ਕਲਰ ਅੱਛੇ ਆ। ਇਹ ਡਬਲ ਸ਼ੇਡ ਦਾ ਇਹ ਆਰਟੀਕਲ ਹੈ ਜੀ। ਫਰੰਟ ਬਣਾ ਹੋਇਆ ਬੜਾ ਪਿਆਰਾ, ਡਬਲ ਸ਼ੇਡ ਦੇ ਵਿੱਚ ਬਣਿਆ ਹੋਇਆ। ਆਹ ਫਰੰਟ ਆ ਰਿਹਾ ਜੀ, ਪਿਓਰ ਸਿਲਕ ਦੀ ਬਾਟਮ ਹੈ ਤੇ ਨਾਲ ਦੁਪੱਟਾ ਆ ਰਿਹਾ ਜੀ ਚਨੂਨ ਦਾ। ਆਹ ਦੁਪੱਟਾ ਆ ਰਿਹਾ, ਪੀਪ ਨੀਚੇ ਪਾ ਲਓ। ਆਹ ਦੁਪੱਟਾ ਆ ਰਿਹਾ ਜੀ। ਸੋ ਇਸ ਦੇ ਸ਼ੇਡ ਆ ਰਿਹਾ ਦੋ, ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਗ੍ਰੀਨ ਨਾਲ ਲਾਈਟ ਗ੍ਰੀਨ ਦਾ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ। ਸੋ ਦੋ ਸ਼ੇਡ ਆ ਰਿਹਾ, ਦੋਨੋਂ ਸ਼ੇਡ ਪਿਆਰੇ ਆ। ਸੋ ਇਸ ਦਾ ਪ੍ਰਾਈਸ ਆ ਰਿਹਾ ਜੀ, ਪਾਰਟੀ ਵੇਅਰ ਸੂਟ ਹੈ, ਬੱਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਓ ਜੀ ਜਿਨ੍ਹਾਂ ਨੂੰ ਵੀ ਚਾਹੀਦਾ, ਬੱਤੀ ਸੌ ਪੰਜਾਹ ਰੁਪਏ। ਸੋ ਇੱਕ ਦੋ ਪੀਸ ਲੈ ਕੇ ਆਇਆ ਜੀ ਆਹ ਵਾਲੇ, ਪਿਓਰ ਸ਼ਾਸ਼ਾ ਸਿਲਕ ਦੇ ਵਿੱਚ ਨੇ, ਬੜੇ ਪਿਆਰੇ, ਫੈਬਰਿਕ ਬਹੁਤ ਸੋਹਣਾ, ਨਵਾਂ ਜਿਹਾ ਫੈਬਰਿਕ ਹੈ ਇਹ। ਫਰੰਟ ਦੇਖੋ ਕਿੰਨਾ ਸ਼ਾਨਦਾਰ ਬਣਿਆ। ਇਹ ਆਏਗਾ ਜੀ ਮੌਵ ਸ਼ੇਡ, ਪਰਪਲ ਮੌਵ ਸ਼ੇਡ। ਸੋ ਨਾਲ ਲਾਈਨਿੰਗ ਦਾ ਸਟੱਫ ਨਾਲ ਹੈ ਇਸ ਦੇ, ਪਿਓਰ ਮੋਡਾਲ ਦੀ ਲਾਈਨਿੰਗ ਹੈ, ਸਾਰਾ ਹੈਂਡ ਵਰਕ ਕਰਿਆ ਹੋਇਆ। ਆ ਆ ਰਿਹਾ ਇਸ ਦਾ ਦੁਪੱਟਾ ਜੀ। ਸੋ ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ, ਸਾਰਾ ਵਰਕ ਕਰਿਆ ਹੋਇਆ ਦੁਪੱਟੇ ਤੇ, ਟੂ ਪੱਲੇ ਤੇ ਪ੍ਰੋਪਰ। ਲਓ ਜੀ, ਇਸ ਦਾ ਪ੍ਰਾਈਸ ਜਿਹੜਾ ਪੈਣਾ ਤੁਹਾਨੂੰ, ਸੋ ਦੋ ਸ਼ੇਡ ਹੈ ਇਸ ਦੇ ਵਿੱਚ, ਇੱਕ ਪਰਪਲ ਮੌਵ, ਇੱਕ ਆਏਗਾ ਜੀ ਲਵੈਂਡਰ। ਆ ਲਓ, ਇੱਕ ਆਏਗਾ ਇਸ ਦੇ ਵਿੱਚ ਲਵੈਂਡਰ ਸ਼ੇਡ ਜੀ। ਸੋ ਕਲਰ ਕੋਈ ਵੀ ਬਾਏ ਕਰ ਲਓ ਦੋਨਾਂ ਚੋਂ, ਦੋਨੋਂ ਕਲਰ ਸੋਹਣੇ ਆ। ਆ ਚੈੱਕ ਕਰੋ, ਇੱਕ ਆ ਰਿਹਾ ਲਵੈਂਡਰ ਸ਼ੇਡ ਦੀ, ਲਾਈਨਿੰਗ ਦਾ ਕੱਪੜਾ ਨਾਲ ਆ, ਤੁਹਾਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਪੈਣੀ। ਸੋ ਪਾਰਟੀ ਵੇਅਰ ਆਈਟਮ ਹੈ। ਦਿਖਾ ਦਿਓ ਵੀਰੇ, ਬੜਾ ਪ੍ਰੋਪਰ ਦਿਖਾ ਦਿਓ। ਉਹ ਤਾਂ ਆਪਣੇ ਇੱਧਰ ਧਿਆਨ ਦੇ ਰਮੀ। ਛੱਬੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ, ਸਕਰੀਨਸ਼ਾਟ ਲੈ ਲਓ ਜੀ ਕੋਈ ਵੀ ਕਲਰ ਚਾਹੀਦਾ। ਸੋ ਇੱਕ ਡਿਜ਼ਾਈਨ ਲੈ ਕੇ ਆਇਆ ਜੀ ਸ਼ਿਮਰ ਦਾ, ਆਹ ਵਾਲਾ ਪਰਪਲ ਸ਼ੇਡ ਆ ਜਿਹੜਾ ਮੈਂ ਓਪਨ ਕਰਨ ਲੱਗਿਆ, ਪਿਓਰ ਸ਼ਿਮਰ ਟਿਸ਼ੂ ਦੇ ਵਿੱਚ ਇਹ ਆਰਟੀਕਲ ਹੈ ਜੀ। ਫਰੰਟ ਦਿਖਾ ਦਿਓ ਭਾਜੀ ਕਿੰਨਾ ਸ਼ਾਨਦਾਰ ਬਣਾ ਹੋਇਆ। ਸੋ ਆਹ ਆ ਰਿਹਾ ਇਸ ਦਾ ਫਰੰਟ, ਮੈਚਿੰਗ ਬਾਟਮ ਆ ਰਹੀ ਹੈ ਜੀ, ਨਾਲ ਚਨੂਨ ਦਾ ਦੁਪੱਟਾ ਆ ਰਿਹਾ। ਇਸ ਦੇ ਵਿੱਚ ਦੋ ਤਿੰਨ ਚਾਰ ਸ਼ੇਡ ਆਏ ਆ, ਤਿੰਨੇ ਚਾਰੇ ਸ਼ੇਡ ਸੋਹਣੇ ਆ, ਬ੍ਰਾਈਟ ਕਲਰ ਚਾਰਟ ਆਇਆ ਇਸ ਦਾ। ਸੋ ਇਹ ਪਰਪਲ ਸ਼ੇਡ ਦਾ ਦੁਪੱਟਾ ਦਿਖਾ ਦਿਓ ਡੀ ਆਪਣਾ ਟਿਕਾ। ਸੋ ਇਸ ਦਾ ਪ੍ਰਾਈਸ ਵੀ ਰੀਜ਼ਨੇਬਲ ਆ ਰਿਹਾ ਜੀ। ਇਸ ਦੇ ਸ਼ੇਡ ਆ ਰਹੇ ਆ ਬੜੇ ਪਿਆਰੇ, ਇੱਕ ਆ ਰਿਹਾ ਰਸਟ ਸ਼ੇਡ ਜੀ, ਇੱਕ ਆ ਰਿਹਾ ਗ੍ਰੀਨ ਸ਼ੇਡ ਜੀ ਔਰ ਇੱਕ ਆ ਰਿਹਾ ਰਾਣੀ ਮਜੰਟਾ ਸ਼ੇਡ ਜੀ। ਸੋ ਕੋਈ ਵੀ ਕਲਰ ਬਾਏ ਕਰ ਲਓ। ਸੋ ਪ੍ਰਾਈਸ ਇਸ ਦਾ ਆ ਰਿਹਾ ਜੀ ਪੱਚੀ ਸੌ ਪੰਜਾਹ ਰੁਪਏ, ਪੱਚੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਰਾਣੀ ਮਜੰਟਾ ਗਾਜਰੀ ਟਾਈਪ ਆ ਗਿਆ, ਗ੍ਰੀਨ ਆ ਗਿਆ ਜੀ, ਇੱਕ ਆ ਗਿਆ ਰਸਟ ਔਰੇਂਜ, ਇੱਕ ਆ ਗਿਆ ਜੀ ਪਰਪਲ ਸ਼ੇਡ। ਸੋ ਇੱਕ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਲਈ ਆਹ ਵਾਲਾ ਜੀ, ਆਹ ਵੀ ਡਿਜ਼ਾਈਨ ਬੜਾ ਸ਼ਾਨਦਾਰ ਹੈ। ਇਹਦੇ ਵਿੱਚ ਦੋ ਡਿਜ਼ਾਈਨ ਆਏ ਆ ਮੇਰੇ ਕੋਲੋਂ ਸੇਮ ਦੇ ਵਿੱਚ, ਡਿਜ਼ਾਈਨ ਡਿਫਰੈਂਟ ਆ। ਤੁਹਾਨੂੰ ਮੈਂ ਪੀਸ ਓਪਨ ਕਰਕੇ ਦਿਖਾਉਣਾ। ਕਲਰ ਮੈਂ ਆਹ ਵਾਲਾ ਓਪਨ ਕਰਦਾ, ਕਲਰ ਬਹੁਤ ਸੋਹਣਾ, ਕਲਰ ਵੈਸੇ ਦੋਨੋਂ ਸੋਹਣੇ ਆ।
ਆ ਲਓ, ਆ ਫਰੰਟ ਬਣਿਆ ਹੋਇਆ ਇਸ ਦਾ ਜੀ, ਸਾਰਾ ਫਰੰਟ ਹੈਵੀ ਹੈ। ਕੰਮ ਦਿਖਾ ਦਿਓ ਭਾਜੀ, ਕਿੰਨਾ ਸ਼ਾਨਦਾਰ ਹੈ। ਸੋ ਸਾਰਾ ਫਰੰਟ ਹੈਵੀ। ਸੋ ਉਸ ਤੋਂ ਬਾਅਦ ਆ ਆ ਰਿਹਾ ਇਸ ਦਾ ਦੁਪੱਟਾ, ਆਲ ਓਵਰ ਸ਼ਿਮਰ ਦਾ ਸੂਟ ਹੈ। ਵੀਰੇ ਪਪਲਾ ਲਿਓ ਉਧਰ, ਆ ਦੁਪੱਟਾ ਜੀ, ਉਧਰ ਪੈ ਜਾਓ ਆਂਟੀ ਜੀ, ਉਧਰ ਦਿਖਾਵਾਂਗੇ ਸੂਟ। ਸੋ ਆ ਆ ਰਿਹਾ ਇਸ ਦਾ ਦੁਪੱਟਾ, ਗਾਜਰੀ ਸ਼ੇਡ ਹੈ, ਆਲ ਓਵਰ ਸੂਟ ਆਏਗਾ ਜੀ। ਸੋ ਦੋ ਸ਼ੇਡ ਆਣਗੇ ਇਸ ਦੇ, ਦੋਨੋਂ ਸ਼ੇਡ ਪਿਆਰੇ ਆ। ਇੱਕ ਆਏਗਾ ਜੀ ਪਰਪਲ ਸ਼ੇਡ, ਆ ਆ ਰਿਹਾ ਇਸ ਦਾ ਪਰਪਲ ਸ਼ੇਡ ਜੀ, ਆ ਆ ਰਿਹਾ ਇਸ ਦਾ ਪਰਪਲ ਸ਼ੇਡ। ਦੋ ਸ਼ੇਡ ਨੇ ਜੀ, ਦੋਨੋਂ ਸ਼ੇਡ ਸੋਹਣੇ ਆ। ਇਸ ਦੇ ਵਿੱਚ ਸੈਕਿੰਡ ਡਿਜ਼ਾਈਨ ਵੀ ਤੁਹਾਨੂੰ ਦਿਖਾਈ ਦਿੰਦਾ, ਸੇਮ ਰੇਟ ਦਾ ਹੀ ਹੈ। ਸੋ ਦੋ ਇਹਨਾਂ ਦੋਨਾਂ ਆਰਟੀਕਲਾਂ ਦਾ ਪ੍ਰਾਈਸ ਸੇਮ ਆਊਗਾ। ਸੋ ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, V shape neck, front heavy, ਕੰਮ ਦਿਖਾਓ ਕਿੰਨਾ ਸੋਹਣਾ ਬਣਾਇਆ। ਪਿਓਰ ਸ਼ਿਮਰ ਦਾ ਆਰਟੀਕਲ ਹੈ ਇਹ, ਬਾਜੂ ਤੇ ਪ੍ਰੋਪਰ ਕੰਮ ਹੈ। ਸੋ ਬਿਊਟੀਫੁਲ ਆਰਟੀਕਲ ਹੈ, ਆਲ ਓਵਰ ਸ਼ਿਮਰ ਦਾ ਸੂਟ ਹੈ। ਆ ਚੈੱਕ ਕਰੋ, ਬਾਟਮ ਤੇ ਵੀ ਵਰਕ ਹੈ ਜੀ, ਸਲਵਾਰ ਦੇ ਪੋਂਚੇ ਤੇ ਵੀ ਕਢਾਈ ਹੈ। ਸੋ ਉਸ ਤੋਂ ਬਾਅਦ ਆ ਦੁਪੱਟਾ ਆ ਰਿਹਾ ਚਨੂਨ ਦਾ ਜੀ। ਸੋ ਸ਼ੇਡ ਇਸ ਦੇ ਆ ਰਿਹਾ ਜੀ। ਸੋ ਨੀਚੇ ਵਾਲੇ ਦੀ ਇੱਕ ਗ੍ਰੀਨ ਸ਼ੇਡ ਵੀ ਸੀਗਾ ਜੀ ਸੇਮ ਦੇ ਵਿੱਚ। ਸੋ ਇਸ ਦੇ ਸ਼ੇਡ ਆ ਰਿਹਾ ਦੋ, ਇਸ ਦੇ ਸ਼ੇਡ ਆ ਰਿਹਾ ਜੀ ਦੋ, ਇੱਕ ਆ ਰਿਹਾ ਇਸ ਦਾ ਗਾਜਰੀ ਸ਼ੇਡ। ਸੋ ਆ ਵੀ ਕਲਰ ਸੋਹਣਾ ਹੈ। ਸੋ ਨੀਚੇ ਵਾਲੇ ਜਿਹੜੇ ਤੁਹਾਨੂੰ ਦਿਖਾਇਆ ਸੀ ਆਹ ਵਾਲਾ ਡਿਜ਼ਾਈਨ, ਉਹਦੇ ਵਿੱਚ ਵੀ ਇੱਕ ਕਲਰ ਆਹ ਵਾਲਾ ਵੀ ਹੈਗਾ ਜੀ ਗ੍ਰੀਨ ਸ਼ੇਡ। ਤਿੰਨ ਸ਼ੇਡ ਨੇ ਨੀਚੇ ਵਾਲੇ 'ਚ, ਦੋ ਸ਼ੇਡ ਨੇ ਉੱਪਰ ਵਾਲੇ 'ਚ। ਸੋ ਕੋਈ ਵੀ ਬਾਏ ਕਰ ਲਓ, ਪ੍ਰਾਈਸ ਦੋਨਾਂ ਦਾ ਸੇਮ ਆ ਰਿਹਾ ਜੀ। ਪ੍ਰਾਈਸ ਇਸ ਦਾ ਆ ਰਿਹਾ ਜੀ ਬੱਤੀ ਸੌ ਪੰਜਾਹ, ਬੱਤੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਪਿਓਰ ਸ਼ਿਮਰ ਦਾ ਆਰਟੀਕਲ, ਪਾਰਟੀ ਵੇਅਰ ਸੂਟ ਹੈ, ਚਨੂਨ ਦਾ ਦੁਪੱਟਾ। ਸੋ ਕੋਈ ਵੀ ਕਲਰ ਚਾਹੀਦਾ ਬੁਕਿੰਗ ਕਰਾ ਲਿਓ, ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। ਡਿਜ਼ਾਈਨ ਦੋਨੋਂ ਸੋਹਣੇ ਆ। ਜਿਨ੍ਹਾਂ ਨੂੰ ਗਲੇ ਵਾਲਾ ਨਹੀਂ ਚਾਹੀਦਾ ਫਰੰਟ ਵਾਲਾ ਬਾਏ ਕਰ ਲੈਣ, ਜਿਨ੍ਹਾਂ ਨੂੰ ਗਲੇ ਵਾਲਾ ਚਾਹੀਦਾ ਗਲੇ ਵਾਲਾ ਬਾਏ ਕਰ ਲੈਣ। ਸੋ ਸਾਰੇ ਸੋਹਣੇ ਆ। ਲੋ ਜੀ, ਨੈਕਸਟ ਆਰਟੀਕਲ ਆਏਗਾ ਜੀ ਆਹ ਵਾਲਾ। ਇੱਕ ਤੁਹਾਨੂੰ ਆਰਟੀਕਲ ਦਿਖਾਉਣਾ, ਪ੍ਰਾਈਸ ਦੇ ਅਕੋਰਡਿੰਗ ਆਰਟੀਕਲ ਬਹੁਤ ਸੋਹਣਾ ਜੀ ਆਹ ਵਾਲਾ। ਸੋ ਦੋ ਕਲਰ ਆ ਇਸ ਦੇ, ਦੋਨੋਂ ਕਲਰ ਪਿਆਰੇ ਆ। ਪਿਓਰ ਵਿਸਕੋਸ ਔਰਗੈਂਜ਼ਾ ਦਾ ਆਰਟੀਕਲ ਆ, ਫਰੰਟ ਬਣਿਆ ਹੋਇਆ ਜੀ, ਘੇਰਾ। ਸੋ ਪਿਓਰ ਸਿਲਕ ਦੀ ਬਾਟਮ ਹੈ, ਆਹ ਦੁਪੱਟਾ ਇਸ ਦੇ ਨਾਲ ਜੀ। ਸੋ ਇਸ ਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲਨੇ ਆ, ਦੋਨੋਂ ਸ਼ੇਡ ਸੋਹਣੇ ਆ। ਸੋ ਇੱਕ ਸ਼ੇਡ ਮਿਲਣਾ ਜੀ ਤੁਹਾਨੂੰ ਇਸ ਦੇ ਵਿੱਚ purple shade, lavender purple shade ਜੀ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਬਾਈ ਸੌ ਪੰਜਾਹ ਰੁਪਏ, ਬਾਈ ਸੌ ਪੰਜਾਹ ਪ੍ਰਾਈਸ ਆ। ਕੋਈ ਵੀ ਕਲਰ ਬਾਈ ਕਰ ਲਓ। ਸੋ ਕਲਰ ਦੋਨੋਂ ਸੋਹਣੇ ਆ। ਸੋ ਇੱਕ ਆਰਟੀਕਲ ਲੈ ਕੇ ਆਇਆ ਜੀ ਬ੍ਰਾਈਟ ਸ਼ੇਡ ਦੇ ਵਿੱਚ ਆ ਵਾਲਾ, ਦੋ ਸ਼ੇਡ ਆਏ ਆ ਇਹਦੇ ਵਿੱਚ, ਦੋਨੋਂ ਸ਼ੇਡ ਸੋਹਣੇ ਆ। ਪੈਰਟ ਗ੍ਰੀਨ ਕਲਰ ਹੈ, ਕਿਉਂਕਿ ਪੈਰਟ ਕਲਰ ਦੀ ਕਸਟਮਰ ਦੀ ਡਿਮਾਂਡ ਬਹੁਤ ਹੁੰਦੀ ਹੈ। ਸੋ ਆ ਪੈਰਟ ਗ੍ਰੀਨ ਸ਼ੇਡ ਹੈ, ਫਰੰਟ ਬਣਿਆ ਹੋਇਆ। ਸੋ ਪਿਓਰ ਸਿਲਕ ਦੀ ਬਾਟਮ ਹੈ, ਪ੍ਰਾਈਸ ਦੇ ਅਕੋਰਡਿੰਗ ਆਰਟੀਕਲ ਬਹੁਤ ਸੋਹਣਾ ਹੈ। ਸੋ ਇਸ ਦਾ ਆ ਦੁਪੱਟਾ ਜੀ। ਸੋ ਇਸ ਦੇ ਵਿੱਚ ਦੋ ਸ਼ੇਡ ਮਿਲਣਗੇ ਤੁਹਾਨੂੰ, ਦੋਨੋਂ ਕਲਰ ਬ੍ਰਾਈਟ ਮਿਲਣਗੇ। ਸੋ ਇੱਕ ਆ ਰਿਹਾ ਗਾਜਰੀ ਹੌਟ ਪਿੰਕ ਜਿਹਾ ਕਲਰ ਹੈ, ਇੱਕ ਆ ਗਿਆ ਨੀਚੇ ਅਫਲਾਤੂਨ ਪੈਰਟ ਸ਼ੇਡ। ਸੋ ਇਸ ਦਾ ਪ੍ਰਾਈਸ ਜਿਹੜਾ ਆ ਰਿਹਾ ਜੀ ਉੱਨੀ ਸੌ ਪੰਜਾਹ ਰੁਪਏ, ਉੱਨੀ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਲਿਓ।
ਇੱਕ ਆਰਟੀਕਲ ਲੈ ਕੇ ਆਇਆ ਜੀ ਆਹ ਵਾਲਾ, ਇਹਦਾ ਕਲਰ ਨਹੀਂ ਸਹੀ ਆਣਾ ਮੋਰ ਪੰਖੀ। ਉਹ ਕਲਰ ਮੈਂ ਤਾਂ ਨਹੀਂ ਓਪਨ ਕਰਦਾ ਕਿਉਂਕਿ ਕਲਰ ਵੀਡੀਓ ਦੇ ਵਿੱਚ ਚੇਂਜ ਹੋ ਜਾਂਦਾ। ਇਹ ਹੌਟ ਪਿੰਕ ਜਿਹਾ ਕਲਰ, ਗਾਜ਼ਰੀ ਜਿਹਾ ਕਲਰ ਵੀ ਸੋਹਣਾ ਵੈਸੇ, ਆ ਵੀ ਓਪਨ ਕਰ ਦਿੰਦੇ ਆ। ਸੋ ਫਰੰਟ ਹੈਵੀ ਹੈ ਜੀ, ਪੂਰਾ ਫਰੰਟ ਹੈਵੀ, ਬਾਟਮ ਤੇ ਵਰਕ ਆ ਰਿਹਾ ਜੀ, ਸਿਲਕ ਦੀ ਬਾਟਮ ਹੈ, ਬਾਟਮ ਤੇ ਕੰਮ ਆ ਰਿਹਾ। ਸੋ ਆ ਆ ਰਿਹਾ ਇਸ ਦਾ ਦੁਪੱਟਾ ਜੀ। ਸੋ ਦੁਪੱਟਾ ਆ ਰਿਹਾ ਫੋਰ ਸਾਈਡ। ਇਸ ਦੇ ਵਿੱਚ ਦੋ ਸ਼ੇਡ ਆ ਜੀ, ਦੋਨੋਂ ਸ਼ੇਡ ਸੋਹਣੇ ਆ। ਇੱਕ ਸ਼ੇਡ ਆਏਗਾ ਜੀ ਮੋਰ ਪੰਖੀ ਕਲਰ, ਇਹ ਪ੍ਰੋਪਰ ਮੋਰ ਪੰਖੀ ਸ਼ੇਡ ਹੈ। ਦੋਨੋਂ ਕਲਰ ਪਿਆਰੇ ਨੇ, ਬਾਟਮ ਤੇ ਵਰਕ ਹੈ, ਫਰੰਟ ਹੈਵੀ ਹੈ, ਦੁਪੱਟਾ ਸੋਹਣਾ। ਸੋ ਪ੍ਰਾਈਸ ਇਸ ਦਾ ਆ ਰਿਹਾ ਜੀ ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ ਜੀ। ਸੋ ਲਿਆਓ ਨੈਕਸਟ ਦਿਓ ਮਾੜਾ ਜਿਹਾ ਫੜਾਇਓ ਉਰੇ ਯਾਰ ਲਵੀ ਓਏ। ਸੋ ਇੱਕ ਡਿਜ਼ਾਈਨ ਲੈ ਕੇ ਆਈ ਤੁਹਾਡੇ ਲਈ ਆਹ ਵਾਲਾ, ਸੁਪਰ ਹਿੱਟ ਕਲਾਸਿਕ ਡਿਜ਼ਾਈਨ ਹੈ ਜੀ ਸਾਡੇ ਸਟੋਰ ਦਾ। ਸੋ ਇਸਦੇ ਕਲਰ ਬਣਵਾਏ ਆ ਅਸੀਂ, ਬੜੇ ਸੋਹਣੇ ਕਲਰ ਬਣਵਾਏ ਆ, ਬਿਲਕੁਲ ਨਵੇਂ ਸ਼ੇਡ ਬਣਵਾਏ ਆ ਸਾਰੇ। ਸੋ ਸਾਰਾ ਹੈਂਡਵਰਕ ਦਾ ਇਹ ਆਰਟੀਕਲ ਹੈ ਜੀ। ਸੋ ਫਰੰਟ ਪੂਰਾ ਹੈਵੀ ਬਣਿਆ ਹੋਇਆ, ਪੂਰਾ ਫਰੰਟ ਸਾਰਾ ਹੈਂਡਵਰਕ, ਪੂਰਾ front heavy, proper sleeves work. ਸੋ ਉਸ ਤੋਂ ਬਾਅਦ ਵਿਸਕੋਸ ਔਰਗੈਂਜ਼ਾ ਦਾ ਫੋਰ ਸਾਈਡ ਲੈਸ ਵਰਕ ਦੇ ਨਾਲ ਦੁਪੱਟਾ। ਸੋ ਆਹ ਦੁਪੱਟਾ ਜੀ, ਇਸ ਦੇ ਸ਼ੇਡ ਬੜੇ ਪਿਆਰੇ ਆ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਨੇਵੀ ਬਲੂ ਕਲਰ, ਤੁਸੀਂ ਕੋਈ ਵੀ ਬਾਏ ਕਰ ਲਿਓ, ਸਾਰੇ ਕਲਰ ਪਿਆਰੇ ਆ। ਇੱਕ ਆ ਰਿਹਾ ਸੀ ਗ੍ਰੀਨ ਸ਼ੇਡ, ਇੱਕ ਆ ਰਿਹਾ ਓਨੀਅਨ ਲਵੈਂਡਰ ਟਾਈਪ ਸ਼ੇਡ ਹੈ, ਇੱਕ ਆ ਰਿਹਾ ਇਸ ਦੇ ਵਿੱਚ ਨਵਾਂ ਜਿਹਾ ਬਲੂ ਸ਼ੇਡ ਹੈ। ਸੋ ਕਲਰ ਦੇਖੋ ਤੁਸੀਂ, ਇੱਕ ਤੋਂ ਇੱਕ ਰੰਗ ਬਣਵਾਇਆ ਜੀ। ਆ ਰਿਹਾ ਸਕਾਈ ਸ਼ੇਡ ਔਰ ਆ ਰਿਹਾ ਨਵਾਂ ਪਿਸਤਾ ਗ੍ਰੀਨ ਜਿਹਾ ਕਲਰ। ਇੱਕ ਆਏਗਾ ਸ਼ੇਡ ਆ ਵਾਲਾ, ਆ ਵੀ ਬਿਲਕੁਲ ਡਿਫਰੈਂਟ ਜਿਹਾ ਸ਼ੇਡ ਹੈ, ਪੀਕੌਕ ਕਲਰ। ਇੱਕ ਆਏਗਾ ਜੀ ਇਸ ਦੇ ਵਿੱਚ ਬਲੈਕ ਸ਼ੇਡ, ਔਰ ਸਾਰੇ ਕਲਰ ਆ ਗਿਆ ਇਸ ਦੇ ਵਿੱਚ। ਪ੍ਰਾਈਸ ਇਸ ਦਾ ਕੀ ਆ ਰਿਹਾ ਜੀ? ਸੋ ਮਾਰਕੀਟ ਦੇ ਵਿੱਚ ਤਿੰਨ ਹਜ਼ਾਰ ਰੁਪਏ ਲੋਕੀ ਪਾ ਕੇ ਆਫਰਾਂ ਲਾ ਰਹੇ ਆ, ਪਰ ਅਸੀਂ ਤੁਹਾਨੂੰ ਦੇ ਦੇਣਾ ਜੀ ਆਫਰ ਨਹੀਂ, ਬਿਲਕੁਲ ਜੈਨੂਅਨ ਪ੍ਰਾਈਸ ਅਠਾਈ ਸੌ ਪੰਜਾਹ ਰੁਪਏ। ਸੋ ਕੋਈ ਵੀ ਕਲਰ ਬਾਈ ਕਰ ਲਓ, ਸਾਰੇ ਕਲਰ ਸੋਹਣੇ ਆ। ਅਠਾਈ ਸੌ ਪੰਜਾਹ ਇਸ ਦਾ ਪ੍ਰਾਈਸ ਰਹੇਗਾ। ਸੋ ਬੁਕਿੰਗ ਕਰਾ ਲਿਓ, ਕਲਰ ਤੁਹਾਨੂੰ ਕੋਈ ਵੀ ਚਾਹੀਦਾ। ਸਾਰਾ ਹੈਂਡ ਵਰਕ ਦਾ ਆਰਟੀਕਲ ਹੈ। ਲਿਆ ਬੰਟੀ, ਕਿੱਥੇ ਆ ਯਾਰ ਉਹ ਸੈੱਟ ਦੇਈਂ ਮਾੜਾ ਪੱਚੀ ਪੰਜਾਹ ਵਾਲਾ। ਸੋ ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਸਾਰੇ ਕਲਰ ਸੋਹਣੇ ਆ। ਵੀ ਇੱਕ ਪਾਲ ਦੇ ਉਧਰੋਂ ਵੀ ਆ ਵੀ ਪਾਲ ਦੇ। ਹਾਂ, ਇਹਦਾ ਕੀ ਰੇਟ ਸੀ? ਪੱਚੀ ਸੌ ਪੰਜਾਹ ਕਿ ਇਹਦੇ ਬਾਟਮ ਤੇ ਵਰਕ ਵਾਲਾ ਪਲੱਸ ਰੇਂਜ ਚ ਆਇਆ ਸ਼ਾਇਦ ਇਹ। ਇੱਕ ਆਰਟੀਕਲ ਆ ਵਾਲਾ ਜੀ, ਇਹਦੇ ਵਿੱਚ ਜਿਹੜਾ ਬਾਟਮ ਵਰਕ ਆਇਆ ਉਹ ਪਲੱਸ ਰੇਂਜ ਦੇ ਵਿੱਚ ਆਇਆ, ਜਿਹੜਾ ਵਿਦਆਊਟ ਬਾਟਮ ਵਰਕ ਆ ਉਹ ਘੱਟ ਰੇਂਜ ਚ ਹੈ। ਆਹ ਫਰੰਟ ਹੈ, ਫਰੰਟ ਦਿਖਾ ਦਿਓ, ਬਾਜੂ ਵਰਕ ਸਾਰਾ ਹੈਵੀ ਪੀਸ ਬਣਿਆ ਹੋਇਆ, ਫਰੰਟ ਹੈਵੀ। ਸੋ ਆਹ ਆ ਰਿਹਾ ਇਸ ਦਾ ਦੁਪੱਟਾ, ਵਿਸਕੋਸ ਔਰਗੈਂਜ਼ਾ ਦਾ ਫੈਬਰਿਕ, ਪਿਓਰ ਸਿਲਕ ਦੀ ਬਾਟਮ ਔਰ ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ। ਸੁਪਰ ਡੁਪਰ ਹਿੱਟ ਆਰਟੀਕਲ ਰਿਹਾ ਜੀ ਆਹ ਸਾਡਾ। ਅਸੀਂ ਬੱਤੀ ਸੌ ਪੰਜਾਹ ਰੁਪਏ ਦਾ ਸੇਲ ਕਰਿਆ ਜੀ ਪਹਿਲਾਂ। ਸੋ ਕੰਪੀਟੀਸ਼ਨ ਕਰਕੇ ਇਸ ਦਾ ਪ੍ਰਾਈਸ ਜਿਹੜਾ ਆਇਆ ਜੀ ਪੱਚੀ ਸੌ ਪੰਜਾਹ ਰੁਪਏ। ਜਿਹੜਾ ਬਾਟਮ ਵਰਕ ਆਏਗਾ ਜੀ ਉਹ ਆਏਗਾ ਅਠਾਈ ਸੌ ਪੰਜਾਹ ਰੁਪਏ। ਦੋ ਰੇਟ ਦੇ ਵਿੱਚ ਸਟਾਕ ਆਇਆ ਹੋਇਆ ਇਹ। ਸੋ ਆ ਆ ਗਿਆ ਇਸ ਦੇ ਵਿੱਚ ਪਿੰਕ ਸ਼ੇਡ ਸੇਮ ਦੇ ਵਿੱਚ, ਇੱਕ ਆ ਗਿਆ ਜੀ ਇਸ ਦੇ ਵਿੱਚ ਏਅਰ ਫੋ ਬਾਟਮ ਵਰਕ ਨਾ ਦਵੋ ਹੈ।
ਆ ਬਾਟਮ ਵਰਕ ਰਹਿਣ ਦੋ ਨਾ ਹਜੇ, ਫਿਰ ਬਾਟਮ ਵਰਕ ਬਾਅਦ ਚ ਦਿਖਾ ਦਿੰਦੇ ਆ। ਸੋ ਆ ਆ ਗਿਆ ਲਵੈਂਡਰ ਸ਼ੇਡ। ਇਹਦਾ ਹੀ ਇਹਦਾ ਹੀ ਹੈ, ਇਹੀ ਦੇ ਦਿਓ, ਇਸ ਤੇ ਨਹੀਂ ਹੈਗਾ। ਸੋ ਆ ਆ ਗਿਆ ਪਰਪਲ ਸ਼ੇਡ ਜੀ, ਜਿਹੜਾ ਵਿਦਆਊਟ ਬਾਟਮ ਵਰਕ ਹੈ, ਮੈਂ ਤੁਹਾਨੂੰ ਉਹਦੇ ਕਲਰ ਦਿਖਾ ਰਿਹਾ ਪਹਿਲਾਂ। ਸੋ ਇਹ ਬਿਨਾ ਬਾਟਮ ਵਰਕ ਵਾਲੇ ਨੇ, ਜਿਹੜੇ ਆਹ ਵਾਲੇ ਨੇ। ਸੋ ਆ ਗਏ, ਇਸ ਦੇ ਇੱਕ ਦੋ ਤਿੰਨ ਚਾਰ ਸ਼ੇਡ ਆ ਗਏ ਜੀ ਵਿਦਆਊਟ ਬਾਟਮ ਵਰਕ। ਬਾਕੀ ਆਏਗਾ ਜੀ ਬਾਟਮ ਵਰਕ ਨਾਲ। ਆ ਆਏਗਾ ਬਾਟਮ ਵਰਕ ਨਾਲ। ਜੇ ਤੁਸੀਂ ਬਾਟਮ ਵਰਕ ਨਾਲ ਪਸੰਦ ਕਰਦੇ ਹੋ। ਹਾਂ ਹਾਂ, ਰੇਟ ਦਾ ਫਰਕ ਹੈ। ਇਹ ਪੱਚੀ ਸੌ ਪੰਜਾਹ ਦਾ ਪਏਗਾ। ਜਿਹੜਾ ਵਿਦਆਊਟ ਬਾਟਮ ਦਾ, ਬ- ਜਿਸ ਤੇ ਬਾਟਮ ਦੇ ਵਰਕ ਨਹੀਂ ਹੈਗਾ, ਉਹ ਪੱਚੀ ਸੌ ਪੰਜਾਹ ਰੁਪਏ ਦਾ ਹੈ। ਜਿਹੜਾ ਬਾਟਮ ਵਰਕ ਵਾਲਾ ਆਰਟੀਕਲ ਹੈ, ਉਹ ਅਠਾਈ ਸੌ ਪੰਜਾਹ ਦਾ। ਤਿੰਨ ਸੌ ਰੁਪਏ ਦਾ ਫਰਕ ਹੈ, ਕਿਉਂਕਿ ਵਰਕ ਹੋ ਗਿਆ ਬਾਟਮ ਤੇ, ਇਸ ਕਰਕੇ ਰੇਟ ਵਧ ਗਿਆ। Front heavy sleeves work. ਸੋ ਆ ਆਏਗਾ ਬਾਟਮ ਵਰਕ, ਸਲਵਾਰ ਦੇ ਪੌਂਚੇ ਤੇ ਕੰਮ ਹੈ, ਔਰ ਆ ਆਏਗਾ ਇਸ ਦਾ ਦੁਪੱਟਾ। ਸੋ ਇਸ ਦੇ ਵਿੱਚ ਸ਼ੇਡ ਅਸੀਂ ਤਿਆਰ ਕਰਵਾਇਆ ਬੜੇ ਪਿਆਰੇ। ਸੋ ਬਾਟਮ ਦੇ ਕੰਮ ਦੀ ਡਿਮਾਂਡ ਹੁਣ ਜ਼ਿਆਦਾ, ਤੁਹਾਨੂੰ ਪਤਾ, ਸੋ ਇਸ ਕਰਕੇ ਕਾਰੀਗਰ ਨੇ ਰੇਟ ਵਧਾਤਾ ਜੀ ਆਪਣੀ ਬਾਟਮ ਕਰਕੇ। ਸੋ ਇਸ ਕਰਕੇ ਰੇਟ ਪਲੱਸ ਆ ਗਿਆ। ਸੋ ਇੱਕ ਯੈਲੋ ਸ਼ੇਡ, ਇੱਕ ਔਰੇਂਜ ਸ਼ੇਡ, ਕਲਰ ਤੁਸੀਂ ਕੋਈ ਵੀ ਬਾਈ ਕਰ ਲਓ। ਇਹ ਬਾਟਮ ਵਰਕ ਵਾਲੇ ਆ ਗਏ ਜੀ। ਸੋ ਆ ਆ ਗਿਆ ਰੈੱਡ ਸ਼ੇਡ ਔਰ ਆ ਆ ਗਿਆ ਗ੍ਰੀਨ ਸ਼ੇਡ, ਮਹਿੰਦੀ ਗ੍ਰੀਨ ਸ਼ੇਡ, ਕਲਰ ਤੁਸੀਂ ਕੋਈ ਵੀ।